ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪੇਸ਼ ਹੈ ਅਨਭੋਲ ਸੁਪਨੇ ਦਾ ਅਗਲਾ ਭਾਗ। ਚਾਚਾ ਆਪਣਾ ਫੌਜੀ ਬਰਾਂਡੇ ਤੇ ਨਹਾਉਣ ਵਾਲਾ ਬਣਾਉਣ ਨੂੰ ਬੋਲਦਾ ਗਾ। ਠੰਡੂ: ਆਹੋ, ਤੇਰੀ ਚਾਚੀ ਦੱਸਦੀ ਸੀ, ਐਵੇਂ ਪੈਸੇ ਖ਼ਰਾਬ ਕਰਦਾ। ਬਿੰਦਰ: ਚਾਚਾ ਆਪਾਂ ਨੂੰ ਕੀ ਐ, ਆਪਣਾ ਘਰ ਬਣਦਾ, ਲਾਉਣ ਦੇ ਪੈਸੇ ਫੌਜੀ ਨੂੰ। ਠੰਡੂ: ਗੱਲ ਤਾਂ ਤੇਰੀ ਸਹੀ ਐ। ਅੱਜ ਕਰਦੇ ਆਂ ਘਰੇ ਗੱਲ ਵੱਡੇ ਬਾਈ ਕੋਲੇ, ਨਾਲੇ ਫੌਜੀ ਦਾ ਵਿਆਹ ਕਰਨ ਦੀ ਗੱਲ ਕਰਦੇ ਹਾਂ। ਠੰਡੂ ਘਰੇ ਆ ਕੇ ਵਿਹਲਾ ਹੋ ਕੇ ਜਦੋਂ ਮੀਰਾ ਆਉਂਦਾ, ਉਸਨੂੰ ਸਮਝਾਉਂਦਾ, ਆਪਾਂ ਮੁੰਡੇ ਦਾ ਵਿਆਹ ਕਰਨਾ, ਜੇ ਦੋ ਪੈਸੇ ਲਾ ਲਊ ਘਰੇ ਫਿਰ ਕੀ ਐ, ਅੱਜ ਕੱਲ੍ਹ ਜ਼ਮਾਨਾ ਬਦਲ ਗਿਆ। ਮੀਰਾ ਮੰਨ ਜਾਂਦਾ, ਪਰ ਇਹੀ ਬੋਲਦਾ ਵੀ ਖੂਹੀ ਘਰੇ ਨਹੀਂ ਪੁੱਟਣੀ, ਹੋਰ ਕੁਝ ਮਰਜ਼ੀ ਕਰ ਲਓ। ਘਰੇ ਮਿਸਤਰੀ ਲੱਗ ਜਾਂਦੇ ਆ, ਨਵੇਂ ਬਰਾਂਡੇ ਬਣ ਜਾਂਦੇ ਆ, ਇੱਕ ਨਹਾਉਣ ਵਾਲਾ ਵੀ ਬਣਾ ਲੈਂਦੇ ਆ। ਉਸ ਵੇਲੇ ਬਿਨਾਂ ਛੱਤ ਤੋਂ ਇੱਕ ਵਲਗਣ ਮਾਰਿਆ ਜਾਂਦਾ ਸੀ ਤੇ ਫਰਸ਼ ਲਾ ਦਿੱਤੀ ਜਾਂਦੀ ਸੀਗੀ। ਦਰਵਾਜ਼ੇ ਦੀ ਜਗ੍ਹਾ ਕੰਧ ਹੀ ਕੱਢੀ ਜਾਂਦੀ ਸੀ, ਅੱਗੇ ਇੱਕ ਕੰਧ ਮੋੜ ਕੇ ਕੱਢੀ ਜਾਂਦੀ ਸੀ। ਕੋਈ ਵਿਰਲਾ ਹੀ ਨਹਾਉਣ ਵਾਲੇ ਨੂੰ ਬਾਰੀ ਲਾਉਂਦਾ ਸੀ। ਵਾੜੇ 'ਚ ਨਵੀਂ ਖੂਹੀ ਬਣਾਈ ਗਈ, ਉਸ ਦੇ ਵੀ ਅੱਗੇ ਕੰਧ ਕੱਢੀ ਗਈ। ਕੋਈ ਬਾਰੀ ਬੂਰੀ ਨਹੀਂ ਲੱਗਦੀ ਹੁੰਦੀ ਸੀ। ਉਸ ਵਿੱਚ ਬੈਠਾ ਹੁੰਦਾ ਸੀ ਕੋਈ ਤੇ ਉਸਨੂੰ ਹੋਰ ਆਉਣ ਦਾ ਪਤਾ ਲੱਗ ਜਾਂਦਾ ਸੀ, ਖੰਘ ਪੈਂਦਾ ਸੀ, ਖੰਗੂਰਾ ਮਾਰ ਦਿੰਦਾ ਸੀ। ਫੌਜੀ ਇਹ ਦੇਖ ਗੁੱਸੇ ਵੀ ਹੁੰਦਾ ਸੀ, ਫਿਰ ਸੋਚਦਾ ਸੀ, ਚੱਲ ਹੁਣ ਨਹੀਂ ਨਵੀਂ ਬਣਾਈ ਤਾਂ ਪਹਿਲਾਂ ਤਾਂ ਨਹੀਂ ਬਣਾਈ, ਚੱਲ ਕੋਈ ਗੱਲ ਨਹੀਂ, ਚੱਲ ਨਵੀਂ ਤਾਂ ਬਣ ਗਈ ਨਾ। ਤੇ ਹੁਣ ਉਹਨੇ ਫੌਜੀ ਨੇ ਮੂਹਰੇ ਨਾ ਕੰਧ ਦੇ ਪੱਲੀ ਪਾਤੀ ਸੀ, ਵੀ ਭੈੜੀ ਨਹੀਂ ਲੱਗਦੀ ਸੀ। ਫੌਜੀ ਵਾਸਤੇ ਰਿਸ਼ਤਾ ਪਾਲੀ ਆਪਦੀ ਮਾਸੀ ਦੀ ਕੁੜੀ ਦਾ ਲੈ ਕੇ ਆਈ। ਬਲਬੀਰ ਨੂੰ ਰਿਸ਼ਤਾ ਬਿਸ਼ਨੀ ਨੇ ਆਪਦੀ ਰਿਸ਼ਤੇਦਾਰੀ ਚੋਂ ਕਰਵਾ ਦਿੱਤਾ ਸੀਗਾ। ਬੜੀਆਂ ਸਿਆਣੀਆਂ ਕੁੜੀਆਂ ਸੀਗੀਆਂ। ਮਲਕੀਤ ਦੀ ਘਰਵਾਲੀ ਚਰਨੋਂ ਪੰਜ ਪੜ੍ਹੀ ਸੀ। ਬਲਬੀਰ ਦੀ ਘਰਵਾਲੀ ਮੂਰਤੀ ਇੱਕ ਦੋ ਜਮਾਤਾਂ ਪੜ੍ਹੀ ਸੀ, ਪਰ ਕੱਪੜੇ ਸਿਲਾਈ ਦਾ ਕੰਮ ਜਾਣਦੀ ਸੀ। ਚਰਨੋਂ ਦੀ ਟੌਹਰ ਵੱਖਰੀ ਸੀ। ਜਦੋਂ ਕੋਈ ਬੋਲਦਾ ਚਰਨੋਂ ਨੂੰ ਫੌਜਣ ਬੋਲਦਾ ਸੀ, ਕੁੜੇ ਫੌਜਣੇ। ਇਹੀ ਸੁਣ ਚਰਨੋਂ ਹਵਾ 'ਚ ਰਹਿੰਦੀ ਸੀ। ਮਲਕੀਤ ਵਿਆਹ ਤੋਂ ਬਾਅਦ ਡਿਊਟੀ ਜਾਂਦਾ ਰਹਿੰਦਾ, ਚਰਨੋਂ ਪੇਕੇ ਮਿਲਣ ਜਾਂਦੀ ਰਹਿੰਦੀ ਆ। ਪਾਲੀ ਵੀ ਚਰਨੋਂ ਨੂੰ ਪੇਕੇ ਜਾਣ ਵੇਲੇ ਬੋਲਦੀ ਐ, ਹੁਣ ਤੂੰ ਵੀ ਫੌਜੀ ਦੇ ਆਉਣ ਵੇਲੇ ਆਏਂਗੀ, ਚੰਗਾ ਐਸ਼ ਕਰੀਂ ਘਰੇ, ਓਨਾ ਟਾਈਮ ਆਪੇ ਫੌਜੀ ਲੈਣ ਆਊ ਤੈਨੂੰ। ਮੂਰਤੀ ਘਰ ਦੇ ਸਾਰੇ ਕੰਮ ਕਰਕੇ ਕੱਪੜੇ ਸਿਲਾਈ ਕਰਦੀ ਆ, ਕਢਾਈ ਵੀ ਕਰਦੀ ਆ। ਚਰਨੋਂ ਤਾਂ ਪੇਕੇ ਗਈ ਨੂੰ ਮਹੀਨਾ ਹੋ ਗਿਆ, ਵਾਪਸ ਨਾ ਆਈ। ਰਾਣੀ ਵਰਗੇ ਆਏ ਹੋਏ ਸੀ। ਰਾਣੀ ਨੇ ਕਿਹਾ, ਬੀਬੀ ਭਾਬੀ ਹਜੇ ਤੱਕ ਕਿਉਂ ਨਹੀਂ ਆਈ? ਬਿਸ਼ਨੀ: ਕੋਈ ਨਾ ਆਜੂ ਪੁੱਤ। ਮਰੋ ਬੋਲਦੀ, ਰਾਣੀ ਪੁੱਤ ਐਂ ਕਰੋ, ਤੂੰ ਆਪਦੇ ਵੱਡੇ ਬਾਪੂ ਨੂੰ ਲੈ ਜਾ ਤੇ ਜਾ ਕੇ ਚਰਨੋਂ ਨੂੰ ਲੈ ਆ। ਅਗਲੇ ਦਿਨ ਤੇਜਾ ਤੇ ਰਾਣੀ ਦੋਨੋਂ ਚਰਨੋਂ ਨੂੰ ਲੈ ਆਉਂਦੇ ਆ। ਚਰਨੋਂ ਦੇ ਘਰੇ ਜਾਂਦੇ ਰਹੇ, ਚਾਹ ਪਾਣੀ ਪੀਤਾ ਤੇ ਰਾਣੀ ਨੇ ਚਰਨੋਂ ਨੂੰ ਕਿਹਾ, ਮਾਸੀ ਜੀ ਅਸੀਂ ਭਾਬੀ ਨੂੰ ਲੈਣ ਆਏ ਹਾਂ। ਚਰਨੋਂ ਖੁਦ ਬੋਲ ਪਈ, ਮੈਂ ਕਿਉਂ ਤੁਹਾਡੇ ਨਾਲ ਜਾਊਂ?
ਜਦੋਂ ਫੌਜੀ ਛੁੱਟੀ ਆਊਗਾ, ਉਸ ਵੇਲੇ ਜਾਊਂਗੀ, ਐਂ ਨਹੀਂ ਮੈਂ ਜਾਂਦੀ ਹਰ ਇੱਕ ਨਾਲ। ਤੇਜੇ ਨੇ ਬਹੁਤ ਪਿਆਰ ਨਾਲ ਸਮਝਾਇਆ, ਪਰ ਕੁਝ ਨਾ ਸਮਝੇ। ਰਾਣੀ ਤੇ ਤੇਜਾ ਘਰੇ ਵਾਪਸ ਆ ਗਏ। ਘਰੇ ਆ ਕੇ ਸਭ ਨੂੰ ਗੱਲ ਦੱਸੀ। ਤੇਜੇ ਨੇ ਕਿਹਾ, ਰਾਣੀ ਪੁੱਤ, ਆਪਦੇ ਵੀਰ ਮਲਕੀਤ ਨੂੰ ਚਿੱਠੀ ਲਿਖ, ਦੱਸ ਦੇ ਉਹ ਛੁੱਟੀ ਲੈ ਕੇ ਆਜੂ। ਇੰਨਾ ਸੁਣ ਕੇ ਮਰੋ ਬੋਲੀ, ਰਹਿਣ ਦਿਓ, ਕਿਉਂ ਐਵੇਂ ਪੁੱਤ ਨੂੰ ਫਿਕਰਾਂ 'ਚ ਪਾਉਣਾ, ਨਿੱਕੀ ਜਿਹੀ ਗੱਲ ਐ, ਹਜੇ ਨਿਆਣੀ ਕੁੜੀ ਐ, ਆਪੇ ਸਮਝ ਆਜੂਗੀ। ਗੱਲ ਉਹਨਾਂ ਨੇ ਇੱਥੇ ਹੀ ਖ਼ਤਮ ਕਰ ਦਿੱਤੀ। ਉੱਧਰ ਚਰਨੋਂ ਮਲਕੀਤ ਨੂੰ ਚਿੱਠੀ ਲਿਖ ਦਿੱਤੀ ਵੀ ਜਦੋਂ ਤੁਸੀਂ ਲੈਣ ਆਏ ਮੈਂ ਫੇਰ ਆਊਂ, ਕਿਉਂਕਿ ਮੈਨੂੰ ਕਿਹੜਾ ਕੋਈ ਲੈਣ ਆਇਆ, ਆਪੇ ਕਿਵੇਂ ਜਾਂਦੀ ਰਹਾਂ। ਮੂਰਤੀ ਤੇ ਬਲਵੀਰ ਦੋਨੋਂ ਵਧੀਆ ਕੰਮ ਕਰਦੇ ਸੀ। ਮਲਕੀਤ ਕਈ ਮਹੀਨੇ ਤੋਂ ਛੁੱਟੀ ਲੈ ਕੇ ਘਰੇ ਆ ਗਿਆ। ਮਲਕੀਤ ਸਿੱਧਾ ਸਹੁਰੀ ਗਿਆ, ਉੱਥੇ ਚਰਨੋਂ ਨੂੰ ਘਰੋਂ ਲੈ ਆਇਆ। ਘਰੇ ਆ ਕੇ ਸਭ ਨਾਲ ਵਧੀਆ ਰਿਹਾ, ਪਰ ਚਰਨੋਂ ਵਾਲੀ ਗੱਲ ਨਾ ਕੀਤੀ। ਕਈ ਦਿਨਾਂ ਬਾਅਦ ਮਰੋ ਨੂੰ ਮਲਕੀਤ ਬੋਲਦਾ, ਮਾਂ ਤੁਸੀਂ ਚਰਨੋਂ ਨੂੰ ਲੈਣ ਕਿਉਂ ਨਹੀਂ ਗਏ? ਜੇ ਮੈਂ ਘਰੇ ਹੈ ਨਹੀਂ, ਇਹਦਾ ਮਤਲਬ ਇਹ ਨਹੀਂ ਵੀ ਚਰਨੋਂ ਦਾ ਘਰ ਨਹੀਂ ਇਹ। ਇਹ ਸੁਣ ਕੇ ਮਰੋ ਬੋਲੀ, ਪੁੱਤ ਲੈਣ ਕਿਉਂ ਨਹੀਂ ਗਏ? ਤੇਰਾ ਬਾਪੂ ਤੇ ਰਾਣੀ ਦੋਨੋਂ ਗਏ ਸੀ, ਚਰਨੋਂ ਨੇ ਮਨ੍ਹਾ ਕੀਤਾ ਸੀ। ਮਲਕੀਤ ਬੋਲਿਆ, ਬੀਬੀ ਤੁਸੀਂ ਵੀ ਸਮਝਦੇ ਨਹੀਂ, ਚਰਨੋਂ ਤਾਂ ਨਿਆਣੀ ਮੱਤ ਦੀ ਸੀ, ਤੁਸੀਂ ਸਿਆਣੇ ਸੀ, ਦੁਬਾਰਾ ਜਾਂਦੇ। ਮਰੋ ਮਲਕੀਤ ਨੂੰ ਬੋਲਦੀ ਹੈ, ਪੁੱਤ ਸਾਨੂੰ ਇੰਨਾ ਕੀ ਪਤਾ ਵੀ ਇਹ ਗੁੱਸਾ ਵਧਾ ਲਊ, ਮੈਂ ਖੁਦ ਨਾਲ ਜਾ ਕੇ ਲੈ ਆਉਂਦੀ। ਪੁੱਤ ਸਾਨੂੰ ਇਹ ਆਉਂਦਾ ਨਹੀਂ, ਖਣੀ ਭਾਈ ਇਹ ਗੁੱਸਾ ਸਾਨੂੰ ਕਰਨ ਨਹੀਂ ਦਿੱਤਾ ਕਿਸੇ ਨੇ। ਮਲਕੀਤ ਤੇ ਮਰੋ ਦੋਨੋਂ ਗੱਲਾਂ ਕਰਦੇ ਰਹੇ, ਆਪਦੇ ਆਪਦੇ ਕੰਮ ਕਰਨ ਲੱਗ ਜਾਂਦੇ ਆ। ਚਰਨੋਂ ਦੀ ਪਾਲੀ ਨਾਲ ਜ਼ਿਆਦਾ ਬਣਦੀ ਸੀ। ਪਰਮੀ ਜਿਹੜੀ ਪਰਮੀ ਨਰਮ ਦੁੱਖ ਦੀ ਮਾਰੀ, ਕਿਉਂਕਿ ਇੱਕ ਪੁੱਤ ਉਹਦੀ ਮੱਧ ਬੁੱਧੀ ਦਾ ਸੀ, ਸਾਰਾ ਦਿਨ ਟਿਕਦੀ ਨਾ। ਕੁਝ ਗੁੱਡੂ ਖਵਾ ਗੁੱਡੂ ਨੂੰ ਖਵਾ ਦਿੰਦੀ ਸੀਗੀ, ਕਦੇ ਨੁਹਾ ਦਿੰਦੀ ਸੀ, ਘਰ ਦੇ ਕੰਮ ਕਰਦੀ। ਪਰਮੀ ਅੱਕਦੀ ਨਹੀਂ ਸੀ, ਪਰ ਅੰਦਰੋਂ ਅੰਦਰੀ ਮੱਚੀ ਹੋਈ ਸੀ, ਦੁਖੀ ਸੀ, ਸੁੱਕ ਕੇ ਲੱਕੜ ਬਣੀ ਹੋਈ ਸੀ। ਇੱਕ ਪਿੰਡਾਂ ਵਾਲੇ ਇੰਨੇ ਮਹਿੰਗੇ ਇਲਾਜ ਉਸ ਵੇਲੇ ਨਹੀਂ ਕਰਾਉਂਦੇ ਸੀ, ਦੇਸੀ ਇਲਾਜ ਜ਼ਿਆਦਾ ਜਾਂ ਬਾਬਿਆਂ ਕੋਲੇ ਫਿਰਦੇ ਹੁੰਦੇ ਸੀ। ਅਮਰੋ ਤੇ ਬਿੰਦਰ ਥਾਂ ਥਾਂ ਬਾਬਿਆਂ ਕੋਲੇ ਗਏ। ਕਿਸੇ ਨੇ ਕਿਹਾ ਇਹਨੂੰ ਬੋਲ ਪਿਆ, ਇਸਦਾ ਜਨਮ ਹੋਇਆ, ਤੁਹਾਡੇ ਘਰੇ ਕੋਈ ਔਰਤ ਨੇ ਆ ਕੇ ਆਵਾਜ਼ ਮਾਰੀ। ਬਿੰਦਰ ਨੇ ਕਿਹਾ, ਬਾਬਾ ਜਵਾਕ ਤਾਂ ਹਸਪਤਾਲ ਹੋਇਆ ਸੀ, ਘਰੇ ਆਵਾਜ਼ ਨਾਲ ਕੀ ਲੈਣਾ ਦੇਣਾ। ਅਮਰੋ ਬੋਲੀ, ਬਾਬਾ ਅੱਜ ਕੱਲ੍ਹ ਦੇ ਜਵਾਕ ਨਾ ਸਮਝ, ਇਹਨਾਂ ਨੂੰ ਕੀ ਪਤਾ ਆਵਾਜ਼ਾਂ ਪੈ ਗਈ ਹੋਣੀ ਆ। ਕੋਈ ਬਾਬਾ ਬੋਲਦਾ, ਤੇਰੀ ਦਰਾਣੀ ਜਠਾਣੀ ਨੇ ਕਰਿਆ ਕਰਾਇਆ। ਕੋਈ ਬੋਲਦਾ, ਤੇਰੀ ਦਰਾਣੀ ਬਾਹਰਲੇ ਬਾਬੇ ਨੂੰ ਮੰਨਦੀ ਹੈ, ਉਹ ਆ ਕੇ ਗਈ ਆ ਭਾਈ ਤੁਹਾਡੇ ਘਰੇ। ਇੰਨਾ ਸੁਣ ਕੇ ਬਿੰਦਰ ਹੋਰ ਜਵਾਕ ਲੈਣ ਬਾਰੇ ਸੋਚਦਾ ਨਹੀਂ। ਇੱਕ ਦਿਨ ਮਾਂ ਨੂੰ ਬੋਲਦਾ, ਬੀਬੀ ਆਪਾਂ ਆਪਦਾ ਦੇਖਣਾ, ਆਪਾਂ ਅੱਡ ਵੱਖਰੇ ਹੋ ਜਾਂਦੇ ਹਾਂ। ਅਮਰੋ ਦਾ ਦਿਮਾਗ ਵੀ ਵੱਖ ਹੋਣ ਨੂੰ ਮੰਨ ਗਿਆ ਸੀ, ਕਿਉਂਕਿ ਪੋਤੇ ਦੇ ਚੱਕਰ 'ਚ ਕੁਝ ਚੰਗਾ ਨਹੀਂ ਲੱਗਦੀ ਸੀ। ਜਿੰਨਾ ਟਾਈਮ ਬਾਹਰਲੇ ਦੀ ਗੱਲ ਕੰਨ 'ਚ ਨਹੀਂ ਪਈ ਓਨਾ ਟਾਈਮ ਸਹੀ, ਹੁਣ ਬਾਬਿਆਂ ਨੇ ਕੰਨ ਭਰ ਦਿੱਤੇ ਸੀ। ਮੂਰਤੀ ਸਿਆਣੀ ਬਹੁਤ ਸੀ। ਚਰਨੋਂ ਦੀ ਇੱਕ ਜਿੱਦ ਸੀ, ਮਲਕੀਤ ਦੇ ਨਾਲ ਜਾਣਾ, ਉੱਥੇ ਰਹਿਣਾ।
ਘਰੇ ਬਿੰਦਰ ਤੇ ਅਮਰੋ ਨੇ ਘਰ ਵੱਖਰੇ ਕਰਨ ਦੀ ਗੱਲ ਸ਼ੁਰੂ ਕਰ ਦਿੱਤੀ। ਅਮਰੋ ਦੇ ਦਿਮਾਗ 'ਚ ਸੀ, ਨਿੱਕੋ ਦਾ ਮੁੰਡਾ ਪਾਲ ਵਿਹਲਾ ਬਾਬਿਆਂ ਕੋਲੇ ਫਿਰਦਾ, ਤਵੀਤ-ਧਾਗੇ ਲੈ ਕੇ ਆਉਂਦਾ ਹੋਊ ਜਾਂ ਆਪਦੇ ਮੁੰਡੇ ਵਾਸਤੇ ਨਿੱਕੋ ਜਾਂਦੀ ਹੋਊ। ਇਸ ਦੇ ਪੇਕੇ ਹੋ ਸਕਦਾ ਕਿਸੇ ਬਾਹਰਲੇ ਬਾਬੇ ਨੂੰ ਮੰਨਦੇ ਹੋਣ। ਅਮਰੋ ਦੇ ਰੋਜ਼ ਇੱਕ ਨਵੀਂ ਗੱਲ ਦਿਮਾਗ 'ਚ ਆਇਆ ਕਰੇ। ਮਹੀਨੇ ਤੱਕ ਘੁਸਰ-ਮੁਸਰ ਹੁੰਦੀ ਗਈ। ਫਿਰ ਇੱਕ ਦਿਨ ਪਾਲੀ ਨੇ ਚਰਨੋਂ ਨੂੰ ਉਂਗਲ ਲਾ ਦਿੱਤੀ, "ਚਰਨੋਂ, ਤੁਸੀਂ ਇੱਥੇ ਪਿੰਡ 'ਚ ਕਿਵੇਂ ਰਹਿਣਾ? ਫੌਜੀ ਐ, ਤੁਸੀਂ ਸ਼ਹਿਰ ਘਰ ਲਓ, ਇੱਥੇ ਆਪਦਾ ਹਿੱਸਾ ਲੈ ਜਾਓ, ਟੌਰ ਨਾਲ ਰਹੋ, ਤੂੰ ਪੜ੍ਹੀ-ਲਿਖੀ ਹੈਂ।" ਚਰਨੋਂ ਨੇ ਮਲਕੀਤ ਨੂੰ ਕਹਿਣਾ ਸ਼ੁਰੂ ਕਰ ਦਿੱਤਾ, "ਘਰੋਂ ਹਿੱਸਾ ਲਓ, ਆਪਾਂ ਸ਼ਹਿਰ ਜਾਣਾ।" ਮਲਕੀਤ ਨੇ ਕਿਹਾ, "ਹਿੱਸੇ ਲੈਣ ਨੂੰ ਕੀ ਐ, ਇਹੀ ਘਰ ਐ, ਜ਼ਮੀਨ ਕਿਹੜੀ ਐ?" ਚਰਨੋਂ ਨੇ ਕਿਹਾ, "ਤੁਸੀਂ ਜਿਵੇਂ ਵੀ ਕਰੋ, ਕੁਝ ਵੀ ਕਰੋ, ਆਪਾਂ ਹਿੱਸਾ ਲੈਣਾ, ਇੱਥੇ ਆਪਣਾ ਕੁਝ ਨਹੀਂ ਬਣਨਾ। ਤੇਰੀ ਤਨਖ਼ਾਹ 'ਤੇ ਸਾਰੇ ਐਸ਼ ਕਰਦੇ ਆ, ਤੇਰੀ ਕਮਾਈ ਸਾਂਝੇ ਘਰ 'ਚ ਲੱਗਦੀ ਐ। ਆਪਾਂ ਆਪਦੀ ਕਮਾਈ ਨਾਲ ਆਪਦਾ ਘਰ ਬਣਾਵਾਂਗੇ। ਇੱਥੇ ਦੂਜਿਆਂ ਦੇ ਜਵਾਕ ਪਾਲਣ ਨੂੰ ਬੈਠੇ ਆਂ, ਕੱਲ੍ਹ ਨੂੰ ਸੁੱਖ ਨਾਲ ਆਪਣੇ ਜਵਾਕ ਹੋਊਗਾ, ਉਹਨਾਂ ਨੂੰ ਵਧੀਆ ਸਕੂਲ 'ਚ ਪੜ੍ਹਾਵਾਂਗੇ।" ਘਰੇ ਸਾਰੇ ਬੈਠ ਗਏ। ਪਿੰਡ ਦੇ ਸਿਆਣੇ ਬੰਦੇ ਵੀ ਸੱਦ ਲਏ ਗਏ। ਘਰ ਦਾ ਬਟਵਾਰਾ ਹੋ ਗਿਆ। ਨਿੱਕੋ ਤੇ ਠੰਡੂ ਦੋਨੋਂ ਚੁੱਪ ਹੈਰਾਨ ਸੀ। ਸਾਰਿਆਂ ਨੇ ਆਪਦੇ ਜਵਾਕ ਸਾਂਝੇ ਘਰ 'ਚ ਵਿਆਹ ਲਏ ਸੀ। ਮੇਰੇ ਜਵਾਕ ਹਜੇ ਕੁਆਰੇ ਐ, ਇਹ ਪਹਿਲਾਂ ਹੀ ਅੱਡ ਹੋਣ ਲੱਗ ਪਏ। ਫੌਜੀ ਨੇ ਕਿਹਾ, "ਆਹ ਬਰਾਂਡਾ ਮੈਂ ਪਾਏ ਆ, ਬਾਕੀ ਘਰ 'ਚੋਂ ਬਣਦਾ ਹਿੱਸਾ ਇਹ ਮੈਨੂੰ ਦਿੱਤਾ ਜਾਣ, ਮੈਂ ਇੱਥੇ ਨਹੀਂ ਰਹਿਣਾ।" ਬਿੰਦਰ, "ਤੂੰ ਬਰਾਂਡੇ ਕਿਵੇਂ ਇਕੱਲੇ ਨੇ ਪਾ ਦਿੱਤੇ? ਤੇਰੇ ਵਿਆਹ 'ਤੇ ਜੋ ਖ਼ਰਚ ਹੋਇਆ।" ਇੰਨੀ ਗੱਲ 'ਤੇ ਫੌਜੀ ਤੇ ਬਿੰਦਰ ਗੁੱਸੇ 'ਚ ਆ ਗਏ, ਪਰ ਮੀਰੇ ਨੇ ਗੁੱਸੇ 'ਚ ਕਿਹਾ, "ਅਸੀਂ ਕਮਲੇ ਬੈਠੇ ਆਂ, ਤੁਸੀਂ ਜ਼ਿਆਦਾ ਸਿਆਣੇ ਓ, ਆਪੇ ਕਰ ਲਓ ਫ਼ੈਸਲੇ। ਸਾਨੂੰ ਕਿਉਂ ਸੱਦਿਆ? ਹਜੇ ਮੈਂ ਜਿਉਂਦਾ ਬੈਠਾਂ, ਮਰਿਆ ਨਹੀਂ।" ਬਿੰਦਰ ਵਰਗੇ ਚੁੱਪ ਹੋ ਗਏ। ਪਿੰਡ ਦੇ ਇੱਕ ਬੰਦੇ ਨੇ ਕਿਹਾ, "ਹੋਰ ਕੋਈ ਕਿਸੇ ਨੇ ਗੱਲ ਕਹਿਣੀ ਹੋਵੇ?" ਠੰਡੂ ਬੋਲ ਪਿਆ, "ਭਰਾਵਾ, ਸਾਰੀ ਉਮਰ ਇਹੀ ਘਰ 'ਚ ਮਿਹਨਤ ਕੀਤੀ ਐ, ਦੁੱਧ ਪਾਉਣ ਦਾ ਕੰਮ ਕੀਤਾ, ਸਾਰਿਆਂ ਨੇ ਆਪਦੇ ਜਵਾਕ ਵਿਆਹ ਲਏ ਸਾਂਝੇ ਘਰੋਂ। ਆਹ ਬਾਈ ਨੇ ਵੀ ਰਾਣੀ ਦਾ ਵਿਆਹ ਕਰ ਲਿਆ, ਪਰ ਮੇਰੇ ਤਾਂ ਹਜੇ ਇੱਕ ਜਵਾਕ ਨਹੀਂ ਵਿਆਹਿਆ, ਮੇਰਾ ਕੀ ਬਣੂ?" ਸਾਰੇ ਨੇ ਰਲ ਕੇ ਫ਼ੈਸਲਾ ਕੀਤਾ। ਸਾਰੇ ਭਰਾਵਾਂ ਨੂੰ ਕਿਹਾ, "ਠੰਡੂ ਤੇ ਤੇਜੇ ਦੇ ਜਵਾਕਾਂ ਦੇ ਵਿਆਹ 'ਤੇ ਵੀਹ-ਵੀਹ ਹਜ਼ਾਰ ਦੇਣਾ। ਮਰੋ ਦੀ ਗੁੱਡੀ ਦੇ ਵਿਆਹ 'ਤੇ ਦਸ-ਦਸ ਹਜ਼ਾਰ ਦੇਣਾ ਹੋਊ, ਕਿਉਂਕਿ ਮੁੰਡੇ ਵਿਆਹੇ ਹੈ। ਬਾਕੀ ਆਪਦੀ ਇੱਛਾ ਅਨੁਸਾਰ ਵੱਧ ਦੇਣਾ ਤੁਹਾਡੀ ਮਰਜ਼ੀ।" ਸਾਰੇ ਇਹ ਗੱਲ ਮੰਨ ਗਏ। ਫੌਜੀ ਨੂੰ ਨਵੀਂ ਬਾਹਰਲੀ ਬੈਠਕ ਆ ਗਈ। ਵਾੜੇ ਵਾਲੇ ਘਰ ਦੇ ਦੋ ਹਿੱਸੇ ਹੋ ਗਏ, ਕਿਉਂਕਿ ਉੱਥੇ ਅਮਰੋ ਤੇ ਬਿਸ਼ਨੀ ਦੇ ਹਿੱਸੇ ਆ ਗਏ। ਮੀਰਾ ਤੇ ਤੇਜਾ ਵਾੜੇ ਵਾਲੇ ਘਰੇ ਰਹਿਣ ਨੂੰ ਤਿਆਰ ਹੋ ਗਏ, ਕਿਉਂਕਿ ਮੀਰੇ ਨੇ ਕਿਹਾ, "ਮੈਨੂੰ ਉਹੀ ਪੁਰਾਣਾ ਠੀਕ ਐ, ਕੋਈ ਆਏ ਨਾ ਕਹੇ ਵੱਡਾ ਭਰਾ ਸਭ ਕੁਝ ਲੈ ਗਿਆ। ਵਧੀਆ ਘਰ ਦੇ ਜਵਾਕ ਵਿਆਹ ਕਰ ਲਏ ਸੀ। ਅਸੀਂ ਖ਼ੁਦ ਬਣਾ ਲਵਾਂਗੇ ਘਰ।" ਕੈਲੇ ਤੇ ਠੰਡੂ ਨੂੰ ਵਧੀਆ ਘਰ ਆ ਗਏ। ਮਰੋ ਤੇ ਨਿੱਕੇ ਨੇ ਕਿਹਾ, "ਅਸੀਂ ਇਕੱਠੀਆਂ ਰਹਾਂਗੀਆਂ, ਅਸੀਂ ਅੱਡ ਨਹੀਂ ਹੁੰਦੇ।" ਪਰ ਫੌਜੀ ਨੇ ਕਿਹਾ, "ਮੈਨੂੰ ਮੇਰਾ ਹਿੱਸਾ ਦੇ ਦਿਓ, ਮੈਂ ਅੱਡ ਹੋਣਾ ਗਾ।" ਘਰ ਦੇ ਦੋ ਹਿੱਸੇ ਕਰਕੇ ਬਾਹਰਲੀ ਬੈਠਕ ਦੀ ਸੇਧ ਮਲਕੀਤ ਨੂੰ ਹਿੱਸਾ ਆ ਗਿਆ ਅਤੇ ਨਿੱਕੋ ਨੇ ਕਿਹਾ, "ਜਦੋਂ ਇਹ ਜਿੱਦ ਕਰਦਾ, ਫਿਰ ਆਪਦਾ ਹਿੱਸਾ ਵੀ ਰੱਖਾਂਗੇ।"
ਨਿੱਕੋ ਨੇ ਆਵਦੇ ਘਰ ਦੇ ਤਿੰਨ ਹਿੱਸੇ ਕਰਕੇ ਇੱਕ ਹਿੱਸਾ ਫੌਜੀ ਨੂੰ ਦੇ ਦਿੱਤਾ ਗਿਆ। ਹੁਣ ਫੌਜੀ ਨੇ ਕਿਹਾ, ਮੈਨੂੰ ਬਣਦੇ ਪੈਸੇ ਦੇ ਦਿਓ, ਤੁਸੀਂ ਹਿੱਸਾ ਰੱਖ ਲਓ। ਠੰਡੂ ਨੇ ਕਿਹਾ, ਸਾਲ ਨੂੰ ਤੈਨੂੰ ਤੇਰੇ ਹਿੱਸੇ ਦੇ ਪੈਸੇ ਮਿਲ ਜਾਣਗੇ, ਹੁਣ ਸਾਡੇ ਕੋਲ ਹੈ ਨਹੀਂ। ਘਰ ਦਾ ਬਟਵਾਰਾ ਹੋ ਗਿਆ। ਮੀਰਾ ਤੇ ਤੇਜੇ ਨੇ ਵਾੜੇ ਦੇ ਦੋ ਹਿੱਸੇ ਕਰ ਲਏ। ਮੀਰੇ ਨੇ ਕਿਹਾ, ਅੱਜ ਹੀ ਹਿੱਸੇ ਕਰ ਲਓ, ਫਿਰ ਥੋੜ੍ਹੇ ਦਿਨਾਂ ਬਾਅਦ ਇਹ ਹਿੱਸੇ ਕਰਦੇ ਫਿਰਨਗੇ, ਫਿਰ ਪੰਚਾਇਤਾਂ ਅਸੀਂ ਦੁਬਾਰਾ ਸੱਦਦੇ ਫਿਰਾਂਗੇ। ਤੇਜੇ ਤੇ ਬਿਸ਼ਨੀ ਨੂੰ ਕਿਹਾ, ਸਾਨੂੰ ਇੱਕ ਕਮਰਾ ਬਥੇਰਾ ਭੈਣੇ, ਤੁਹਾਡੇ ਮੁੰਡੇ ਨੂੰਹਾਂ, ਤੁਸੀਂ ਦੋ ਕਮਰੇ ਰੱਖ ਲਓ। ਰੋਟੀਆਂ ਓਨਾ ਟਾਈਮ ਇਕੱਠੀਆਂ ਬਣਾ ਲਵਾਂਗੀਆਂ ਜਿੰਨਾ ਟਾਈਮ ਘਰ ਠੀਕ ਨਹੀਂ ਹੁੰਦਾ, ਕਿਉਂਕਿ ਵਾੜੇ 'ਚ ਦੋ ਕਮਰੇ ਸੀ, ਇੱਕ ਵੱਡਾ। ਇੱਕ ਕਮਰੇ 'ਚ ਕੰਧ ਕੱਢ ਕੇ ਦੋ ਬਣਾ ਦਿੱਤੇ ਗਏ ਸੀ। ਇਸ ਵਿੱਚ ਤੂੜੀ ਰੱਖਦੇ ਸੀ। ਤੂੜੀ ਇਸ ਵਾਰ ਬਾਹਰ ਇੱਕ ਕੁੱਪ ਬਣਾ ਕੇ ਰੱਖ ਦਿੱਤੀ ਗਈ। ਇੱਕ ਪਸ਼ੂਆਂ ਵਾਸਤੇ ਖੁੱਲ੍ਹਾ ਵਰਾਂਡਾ ਸੀ। ਉਸ ਵਿੱਚ ਕੁਝ ਰਸੋਈ ਦਾ ਸਮਾਨ ਰੱਖ ਲਿਆ ਗਿਆ ਸੀ। ਪਸ਼ੂ ਵੰਡੇ ਸਭ ਨੂੰ ਇੱਕ ਇੱਕ ਆਏ। ਕੈਲੇ ਤੇ ਠੰਡੂ ਆਪਦੇ ਪਸ਼ੂ ਘਰ ਲੈ ਗਏ। ਇਹਨਾਂ ਕੋਲ ਦੋ ਦੁੱਧ ਦੇਣ ਵਾਲੀਆਂ ਗਾਂ, ਇੱਕ ਮੱਝ ਸੀ, ਇੱਕ ਨਿੱਕੀ ਵੱਛੀ ਸੀ। ਦੂਜੇ ਪਾਸੇ ਘਰ 'ਚ ਮਲਕੀਤ ਆਪਦੇ ਨਾਲ ਚਰਨੋਂ ਨੂੰ ਲੈ ਜਾਂਦਾ। ਮਰੋ ਬਥੇਰਾ ਬੋਲਦੀ ਐ, ਪੁੱਤ ਘਰ 'ਚੋਂ ਹਿੱਸਾ ਨਾ ਕੱਢ, ਕਦੇ ਆਉਣਾ ਪੈ ਜਾਂਦਾ ਕਮਲਿਆ, ਮਾਂ-ਪਿਓ ਜਿਉਂਦੇ ਬੈਠੇ ਆ। ਮਲਕੀਤ ਬੋਲਦਾ, ਤੁਹਾਡਾ ਹਿੱਸਾ ਘਰ 'ਚ ਐ, ਅਸੀਂ ਆਉਂਦੇ ਰਵਾਂਗੇ। ਮਰੋ ਨੇ ਕਿਹਾ, ਵੇ ਜਿੰਨਾ ਟਾਈਮ ਅਸੀਂ ਜਿਉਂਦੇ ਆਂ ਓਨਾ ਟਾਈਮ ਆਏਂਗਾ, ਫਿਰ ਕਿਵੇਂ ਪਿੰਡ ਆਏਂਗਾ, ਤੈਨੂੰ ਕਿਸੇ ਨੇ ਘਰੇ ਵੜਨ ਨਹੀਂ ਦੇਣਾ। ਮਰੋ ਬਹੁਤ ਕਲਪਦੀ ਰਹੀ। ਕੈਲੇ ਦੇ ਅੱਖਾਂ 'ਚ ਪਾਣੀ, ਪਰ ਰੋਕ ਕੌਣ ਸਕਦਾ ਸੀ ਗਰਮ ਖੂਨ ਨੂੰ। ਇੱਕ ਮਾਂ ਦਾ ਦਰਦ ਪੁੱਤ ਕਿਵੇਂ ਸਮਝਦਾ ਹੈ। ਮਾਂ-ਪਿਓ ਜਿੰਨਾ ਟਾਈਮ ਜਿਉਂਦੇ ਹੋਣ ਓਨਾ ਟਾਈਮ ਪੁੱਤ ਨੂੰ ਸਮਝ ਨਹੀਂ ਲੱਗਦੀ। ਗੁੱਡੀ ਬਹੁਤ ਰੋ ਰਹੀ ਸੀ। ਗੁੱਡੀ ਨੇ ਕਿਹਾ, ਵੀਰੇ ਤੂੰ ਰਾਣੀ ਦੇ ਭੈਣ ਦੇ ਵਿਆਹ 'ਤੇ ਨਹੀਂ ਆਇਆ, ਤੂੰ ਮੇਰੇ ਵਿਆਹ 'ਤੇ ਨਹੀਂ ਆਏਂਗਾ? ਮਲਕੀਤ ਨੇ ਕਿਹਾ, ਹੈ ਕਮਲੀ, ਕਿਉਂ ਨਹੀਂ ਆਉਣਾ, ਤੂੰ ਪੜ੍ਹਾਈ ਕਰ, ਫਿਰ ਬਹੁਤ ਵਿਆਹ ਕਰੂੰ ਵਧੀਆ ਵਿਆਹ ਕਰੂੰਗਾ ਤੇਰਾ। ਮਲਕੀਤ ਵਰਗੇ ਜਾਂਦੇ ਰਹਿੰਦੇ ਆ। ਜੀਤੀ ਨੂੰ ਟੀਚਰ ਦੀ ਨੌਕਰੀ ਮਿਲ ਜਾਂਦੀ ਹੈ। ਸਕੂਲ ਦੂਜੇ ਪਿੰਡ ਸੀ। ਜੀਤੀ ਸਾਈਕਲ 'ਤੇ ਪੜ੍ਹਾਉਣ ਜਾਂਦੀ ਸੀ। ਵੀਰਾਂ ਤੇ ਦੀਪਾ ਵੀ ਵਧੀਆ ਪੜ੍ਹਾਈ ਕਰਦੇ ਸੀ। ਸ਼ਾਮ ਵੇਲੇ ਕੰਮੋ, ਮੱਖੋ, ਦੀਪਾ, ਗੁੱਡੀ ਜੀਤੀ ਕੋਲੇ ਪੜ੍ਹਨ ਆਉਂਦੇ ਹੁੰਦੇ ਸੀ। ਸਾਰੇ ਜਵਾਕ ਰਲ ਕੇ ਖੇਡਦੇ, ਪੜ੍ਹਾਈ ਕਰਦੇ ਸੀ। ਅਮਰੋ ਦਾ ਪਰਿਵਾਰ ਹੁਣ ਬਾਬਿਆਂ ਕੋਲੇ ਜਾਣ ਲੱਗ ਪਿਆ ਸੀ। ਪਰਮੀ ਤੇ ਪਾਲੀ ਨੂੰ ਘਰੇ ਇਹਨਾਂ ਜਵਾਕਾਂ ਦਾ ਆਉਣਾ ਪਸੰਦ ਨਹੀਂ ਸੀ। ਜਦੋਂ ਦੀਪੇ, ਗੁੱਡੀ ਵਰਗੇ ਆ ਕੇ ਨਿਸ਼ਾਨ ਨਾਲ ਖੇਡਦੇ, ਪਰਮੀ ਖੇਡਣ ਨਹੀਂ ਦਿੰਦੀ ਸੀ। ਹਰ ਵੇਲੇ ਘੂਰ ਦੇਣਾ, ਫਿਰ ਜਵਾਕ ਭੱਜ ਜਾਂਦੇ ਸੀ। ਮਰੋ ਨੇ ਗੁੱਡੀ ਨੂੰ ਵੀ ਵੱਡੇ ਸਕੂਲ ਸਰਕਾਰੀ 'ਚ ਲਾ ਦਿੱਤਾ ਗਿਆ ਸੀ, ਕਿਉਂਕਿ ਬਲਬੀਰ ਨੇ ਕਿਹਾ, ਕਿਉਂ ਐਵੇਂ ਇੰਨਾ ਖਰਚ ਕਰਨਾ, ਜੀਤੀ ਸਰਕਾਰੀ ਸਕੂਲ 'ਚ ਹੀ ਪੜ੍ਹ ਕੇ ਟੀਚਰ ਲੱਗੀ ਐ। ਪਾਲ ਕਈ ਮਹੀਨੇ ਤੋਂ ਘਰੇ ਆਉਣ ਲੱਗ ਪਿਆ ਸੀ। ਉੱਥੇ ਸੇਵਾ ਕਰਦਾ ਸੀ। ਤਨਖ਼ਾਹ ਲੈਣ ਲੱਗ ਗਿਆ ਸੀ। ਆਪਦਾ ਖਰਚ ਖੁਦ ਕੱਢ ਲੈਂਦਾ ਸੀ। ਪਾਲ ਦੇ ਮਹਿੰਗੇ ਚੰਗੇ ਕੱਪੜੇ ਹੁੰਦੇ ਸੀ। ਕੋਈ ਆਖਦਾ, ਪਾਲ ਕਿਸੇ ਸਾਧ ਦੇ ਡੇਰੇ 'ਤੇ ਰਹਿੰਦਾ। ਕੋਈ ਬੋਲਦਾ ਸੀ, ਕੀ ਕਮਾਈ ਕਰਦਾ। ਕਿਸੇ ਨੂੰ ਕੋਈ ਸੱਚ ਨਹੀਂ ਪਤਾ ਸੀਗਾ।
ਪਾਲ ਜਦੋਂ ਘਰੇ ਆਉਂਦਾ ਤਾਂ ਪੂਰੇ ਰੋਹਬ 'ਚ ਹੁੰਦਾ ਸੀ। ਨਿੱਕੋ ਦਾ ਪੱਖ ਆਪਦੇ ਮੁੰਡੇ ਪਾਲ ਵੱਲ ਸੀ, ਪਰ ਠੰਡੂ ਦੀ ਲੜਾਈ ਰਹਿੰਦੀ ਸੀ। ਠੰਡੂ ਹਮੇਸ਼ਾ ਬੋਲਦਾ, "ਤੂੰ ਸਿਰ ਚੜ੍ਹਾ ਕੇ ਰੱਖਿਆ, ਇਹਨੂੰ ਝਿੜਕਦੀ ਨਹੀਂ, ਇੱਕ ਦਿਨ ਕੋਈ ਚੰਦ ਚਾੜ੍ਹੂ, ਵੇਚ ਕੇ ਖਾਜੂ ਤੈਨੂੰ ਵੇਚ ਕੇ। ਮੇਰੇ ਕਰਕੇ ਹਜੇ ਡਰਦਾ, ਪਛਤਾਏਂਗੀ ਤੂੰ।" ਨਿੱਕੋ ਨੇ ਬੋਲਣਾ, "ਕੋਈ ਨੀ, ਜਵਾਕ ਐ, ਸੁਧਰ ਜੂ, ਨਹੀਂ ਖਾਊ ਧੱਕੇ, ਹੁਣ ਨਿਆਣਾ ਤਾਂ ਹੈਨੀ ਜੋ ਕੁੱਟ ਕੇ ਸਮਝਾਵਾਂ।" ਕੀ ਕੀਤਾ ਜਾਵੇ ਜਦੋਂ ਔਲਾਦ ਬਰਾਬਰ ਦੀ ਹੋਜੇ, ਬੋਲਣ ਲੱਗ ਜਾਵੇ, ਆਪਦੀ ਮਰਜ਼ੀ ਕਰੇ, ਮਾਂ-ਪਿਓ ਕੀ ਕਰਨ। ਇਸ ਵਾਰ ਦੋ ਮਹੀਨੇ ਤੋਂ ਆਇਆ ਹੋਇਆ ਸੀ। ਮਾਂ ਵਾਸਤੇ ਸੂਟ ਲੈ ਕੇ ਆਇਆ। ਮਾਂ ਨੂੰ ਬੋਲਦਾ, "ਕੰਮੋ ਨੂੰ ਇਸ ਵਾਰ ਨਾਲ ਲੈ ਕੇ ਜਾਊਂਗਾ, ਇਹਨੂੰ ਛੁੱਟੀਆਂ, ਘੁੰਮ ਆਊ ਇਹ ਵੀ, ਗੁਰੂ ਘਰ ਦੇਖ ਆਊ।" ਨਿੱਕੋ ਬੋਲੀ, "ਪੁੱਤ ਤੇਰੇ ਪਿਓ ਨੇ ਨੀ ਮੰਨਣਾ, ਤੂੰ ਵੀ ਘਰੇ ਪਸ਼ੂ ਸੰਭਾਲਿਆ ਕਰ। ਇਹ ਦੋਨੋਂ ਦੁੱਧ ਪਾਉਣ ਦਾ ਕੰਮ ਕਰਦੇ, ਨਾਲ ਤੂੰ ਵੀ ਕਰਾ, ਕੱਲ੍ਹ ਨੂੰ ਤੇਰਾ ਵੀ ਵਿਆਹ ਹੋਊ, ਤੈਨੂੰ ਐਂ ਫਿਰਦੇ ਨੂੰ ਕਿਸੇ ਨੇ ਕੁੜੀ ਨਹੀਂ ਦੇਣੀ।" ਪਾਲ: "ਤੂੰ ਫ਼ਿਕਰ ਨਾ ਕਰ ਮਾਂ, ਤੈਨੂੰ ਕਮਾਈ ਕਰਕੇ ਦਊਂ, ਤੈਨੂੰ ਵਧੀਆ ਵਿਆਹ ਦਿਖਾਊਂਗਾ। ਮੈਂ ਨੀ ਹਜੇ ਇਸ ਝਮੇਲੇ 'ਚ ਫਸਣਾ।" ਗੱਲਾਂ ਕਰਦੇ ਤੇ ਕੰਮੋ ਵੀ ਬੋਲੀ, "ਮੈਂ ਨਾਲ ਜਾਊਂ ਵੀਰੇ ਦੇ, ਸਾਰੇ ਛੁੱਟੀਆਂ 'ਚ ਜਾਂਦੇ ਹਨ, ਹੁਣ ਮੈਂ ਵੀ ਜਾਊਂ।" ਗੱਲਾਂ ਕਰਦੇ ਵਕਤ ਠੰਡੂ ਆ ਗਿਆ। ਠੰਡੂ ਬੋਲਦਾ, "ਕਿੱਥੇ ਜਾਣਾ ਪੁੱਤ ਕੰਮੋ?" ਕੰਮੋ: "ਬਾਪੂ ਜੀ ਮੈਂ ਵੀਰੇ ਨਾਲ ਜਾਣਾ, ਘੁੰਮ ਕੇ ਆਉਣਾ।" ਠੰਡੂ: "ਇਹ ਭੌਂਕਦਾ ਫਿਰਦਾ ਥਾਂ-ਥਾਂ 'ਤੇ, ਕਿੱਥੇ ਲੈ ਕੇ ਜਾਊ ਤੈਨੂੰ, ਵੇਚ ਆਊ।" ਪਾਲ: "ਇਹ ਮੇਰੀ ਭੈਣ ਆ, ਮੈਨੂੰ ਤਾਂ ਘਰੇ ਨੀ ਕੋਈ ਚੰਗਾ ਸਮਝਦਾ, ਬਾਹਰ ਲੋਕੀਂ ਸਲਾਮਾਂ ਕਰਦੇ ਹੈ। ਤੂੰ ਨਾ ਮੇਰੇ 'ਤੇ ਯਕੀਨ ਰੱਖੀਂ, ਹਰ ਵੇਲੇ ਦੁਸ਼ਮਣ ਲੱਗਦਾਂ ਮੈਂ।" ਠੰਡੂ: "ਨਾ ਤੂੰ ਵਿਹਲਾ ਫਿਰਦਾਂ ਸਾਧਾਂ ਦੇ ਡੇਰਿਆਂ 'ਚ, ਸਾਨੂੰ ਕੀ ਪਤਾ ਕਿੱਥੇ-ਕਿੱਥੇ ਫਿਰਦਾਂ। ਕੁੜੀ ਨੂੰ ਵੀ ਉੱਥੇ ਛੱਡ ਆਈਂ।" ਪਾਲ: "ਮੈਂ ਕਿੱਥੇ ਰਹਿੰਦਾ ਤੁਹਾਨੂੰ ਕੀ? ਮੈਂ ਤਾਂ ਆਪਦੇ ਦੋਸਤਾਂ ਨਾਲ ਘੁੰਮਣ ਜਾਣਾ, ਉਹਨਾਂ ਦੇ ਪਰਿਵਾਰ, ਹਿਮਾਚਲ ਵੱਲ ਜਾਣਾ। ਤੁਹਾਨੂੰ ਕੀ ਪਤਾ ਹਿਮਾਚਲ ਕਿੱਥੇ ਐ? ਘਰੇ ਖੇਤ, ਘਰੋਂ ਖੇਤ, ਖੇਤੋਂ ਘਰੇ, ਆਹੀ ਕੁਛ ਜਾਣਦੇ ਓ। ਸਹੁਰੇ ਘਰ ਤੱਕ ਸੜਕਾਂ ਜਾਣਦੇ ਓ ਜਾਂ ਨਾਨਕੇ ਘਰ ਤੱਕ, ਏਦੂੰ ਵੱਧ ਕੁਛ ਨਹੀਂ ਤੁਸੀਂ ਜਾਣਦੇ।" ਇਸੇ ਗੱਲ ਨੂੰ ਲੈ ਕੇ ਪਾਲ ਤੇ ਠੰਡੂ ਦੀ ਕਾਫ਼ੀ ਬਹਿਸ ਚੱਲਦੀ ਰਹੀ। ਨਿੱਕੋ ਨੇ ਮਸਾਂ ਦੋਨਾਂ ਨੂੰ ਚੁੱਪ ਕਰਾਇਆ। ਨਿੱਕੋ ਨੂੰ ਠੰਡੂ ਗਾਲ੍ਹਾਂ ਕੱਢਦਾ ਰਿਹਾ। ਕੰਮੋ ਨੂੰ ਨਾ ਜਾਣ ਦਾ ਕਿਹਾ, "ਕੁੜੀਏ ਕਿਤੇ ਨਹੀਂ ਜਾਣਾ, ਘਰੇ ਬੈਠ ਟਿਕ ਕੇ।" ਪਾਲ ਕਿੰਨੇ ਦਿਨ ਘਰੇ ਰਿਹਾ, ਫਿਰ ਜਾਂਦਾ ਰਿਹਾ। ਜੀਤ ਘਰੇ ਕੰਮ ਵਧੀਆ ਕਰਦਾ ਸੀ। ਛੁੱਟੀਆਂ ਵੇਲੇ ਕੰਮੋ ਦੀ ਨਾਨੀ ਆ ਗਈ। ਮੱਖੋ ਤੇ ਕੰਮੋ ਨੇ ਕਿਹਾ, "ਅਸੀਂ ਨਾਨਕੇ ਜਾਣਾ।" ਨਿੱਕੋ ਨੇ ਕਿਹਾ, "ਆਪਦੇ ਪਿਓ ਨੂੰ ਪੁੱਛ ਲਓ।" ਜਦੋਂ ਠੰਡੂ ਆਇਆ ਤਾਂ ਮੱਖੋ ਨੇ ਕਿਹਾ, "ਬਾਪੂ ਮੈਂ ਨਾਨੀ ਬੀਬੀ ਨਾਲ ਜਾਣਾ।" ਠੰਡੂ ਮੱਖੋ ਨੂੰ ਜਵਾਬ ਵੀ ਨਹੀਂ ਦਿੰਦਾ ਸੀ, ਪਰ ਤੋਰਨ ਤੋਂ ਡਰਦਾ ਸੀ। ਜਵਾਕ ਤੋਂ ਬਿਨਾਂ ਘਰੇ ਜੀਅ ਨਹੀਂ ਲੱਗਦਾ ਸੀ। ਨਾਨੀ ਨੇ ਵੀ ਕਿਹਾ, "ਕੁੜੀਆਂ ਨੂੰ ਜਾਣ ਦਾ ਚਾਅ ਹੁੰਦਾ, ਫਿਰ ਕੌਣ ਨਾਨਕੇ ਭੇਜਦਾ, ਨਾ ਕੋਈ ਜਾਂਦਾ। ਇਹੀ ਉਮਰ ਹੁੰਦੀ ਹੈ ਨਾਨਕੇ ਜਾਣ ਵਾਲੀ।" ਠੰਡੂ ਨੇ ਕਿਹਾ, "ਬੀਬੀ ਲੈ ਜਾ ਮੱਖੋ ਨੂੰ, ਪਰ ਨਿੱਕੋ ਜਾ ਕੇ ਜਲਦੀ ਲੈ ਆਊ, ਨਾਲੇ ਮਿਲ ਆਊਗੀ, ਘਰੇ ਕੰਮ ਕੰਮੋ ਕਰ ਲਊਗੀ।"
ਮੱਖੋ ਨਾਨੀ ਨਾਲ ਨਾਨਕੇ ਜਾਂਦੀ ਰਹੀ। ਕੈਲਾ ਖੇਤੀ ਕਰਦਾ ਸੀ। ਹੋਰ ਹੋਰਾਂ ਦੀ ਜ਼ਮੀਨ ਲੈ ਕੇ ਆਪ ਵਾਹੀ ਕਰਦਾ ਸੀ ਹਿੱਸੇ ਠੇਕੇ 'ਤੇ। ਬਲਬੀਰ ਦਾ ਕੰਮ ਵੀ ਵਧੀਆ ਚੱਲਦਾ ਸੀ। ਗੁੱਡੀ ਖੇਡਣ ਵਾਸਤੇ ਨੂਰ ਕੋਲ ਜਾਂਦੀ ਸੀ। ਕਦੇ ਨੂਰ ਗੁੱਡੀ ਕੋਲੇ ਆ ਜਾਂਦੀ। ਨੂਰ ਸਾਰੇ ਘਰਾਂ 'ਚ ਲਾਡਲੀ ਸੀ, ਚੁਲਬੁਲੀ ਸੀ। ਮੂਹਰਲੇ ਦੋਨੋਂ ਦੰਦ ਨਿਕਲ ਗਏ ਸੀ। ਹੱਸਦੀ ਸੋਹਣੀ ਲੱਗਦੀ ਸੀ। ਨਿਸ਼ਾਨ ਚੁੱਪ ਰਹਿੰਦਾ ਸੀ, ਕਿਉਂਕਿ ਨਿਸ਼ਾਨ ਦੀ ਮਾਂ ਖੇਡਣ ਘੱਟ ਦਿੰਦੀ ਸੀ, ਕੁੱਟਦੀ ਜ਼ਿਆਦਾ ਸੀ। ਕਦੇ-ਕਦੇ ਚੋਰੀਓਂ ਨਿਸ਼ਾਨ ਖੇਡਣ ਆ ਜਾਂਦਾ ਸੀ, ਪਰ ਜਲਦੀ ਭੱਜ ਜਾਂਦਾ ਸੀ। ਅਮਰੋ ਵੀ ਖੇਡਣ ਨਹੀਂ ਦਿੰਦੀ ਸੀ। ਅਮਰੋ ਨੂਰ ਨੂੰ ਨੂਰ ਨੂੰ ਕੁਝ ਨਾ ਬੋਲਦੀ, ਕਿਉਂਕਿ ਇੱਕ ਤਾਂ ਉਹ ਕੁੜੀ ਸੀ ਵੀ ਇਹਨੂੰ ਕੀ ਹੋਣ ਲੱਗਿਆ। ਜਦੋਂ ਨੂਰ ਨੂੰ ਭੁੱਖ ਲੱਗਦੀ, ਜਿਸ ਘਰੇ ਉੱਥੇ ਹੀ ਖਾ ਪੀ ਲੈਂਦੀ ਸੀ। ਮਰੋ ਨੂਰ ਨੂੰ ਨਹਾ ਦਿੰਦੀ ਸੀ। ਖੇਡਦੀ-ਖੇਡਦੀ ਦੁਪਹਿਰ ਵੇਲੇ ਨੂਰ ਗੁੱਡੀ ਨਾਲ ਸੌਂ ਜਾਂਦੀ ਸੀ। ਬਲਬੀਰ ਦੀ ਘਰਵਾਲੀ ਨੂਰ ਨਾਲ ਨਿੱਕੀਆਂ-ਨਿੱਕੀਆਂ ਗੱਲਾਂ ਕਰਦੀ ਨਾ ਥੱਕਦੀ। ਨੂਰ ਵੀ ਚਾਚੀ-ਚਾਚੀ ਕਰਦੀ ਹੁੰਦੀ ਸੀਗੀ, ਹਰ ਵੇਲੇ ਚਿੰਬੜ ਕੇ ਨਾਲ ਰਹਿੰਦੀ। ਮੂਰਤੀ ਕੱਪੜੇ ਸਿਲਾਈ ਕਰਦੀ ਸੀ। ਜਦੋਂ ਕੋਈ ਕੱਪੜੇ ਦਾ ਪੀਸ ਬਚ ਜਾਂਦਾ ਤਾਂ ਨੂਰ ਵਾਸਤੇ ਫਰਾਕ ਬਣਾ ਦਿੰਦੀ ਸੀ। ਕੈਲੇ ਵਰਗੇ ਬੋਲਦੇ ਸੀ, "ਆਹ ਕੀ ਪੁੱਤ ਤੂੰ ਪਾਈ ਫਿਰਦਾਂ, ਕੋਈ ਚੱਜ ਦਾ ਝੱਗਾ ਪਾ ਲਿਆ ਕਰ।" ਨੂਰ ਨੇ ਕਹਿਣਾ, "ਇਹ ਬਾਪੂ ਫਰਾਕ ਬਣਾਈ ਐ ਚਾਚੀ ਨੇ।" ਕਿਉਂਕਿ ਉਸ ਵੇਲੇ ਫਰਾਕ ਵੱਡੀ ਗੱਲ ਜਿਹੀ ਸੀਗੀ, ਮਤਲਬ ਸਹੀ ਜਿਹੀ ਨਹੀਂ ਮੰਨਦੇ ਸੀਗੇ। ਇਹ ਬੋਲਦੇ ਸੀ, ਇਹ ਆਪਣੇ ਕੱਪੜੇ ਚੰਗੇ ਨਹੀਂ ਲੱਗਦੇ। ਉਸ ਵੇਲੇ ਨਿੱਕੀਆਂ ਕੁੜੀਆਂ ਵੀ ਪੂਰੇ ਸੂਟ ਦਾ ਹੀ ਬਣਾ ਦਿੰਦੇ ਸੀ ਘਰ ਦੇ, ਨਿੱਕੀਆਂ ਕੁੜੀਆਂ ਨੂੰ ਪੂਰਾ ਸੂਟ ਹੀ ਬਣਾ ਕੇ ਦਿੰਦੇ ਸੀ। ਪਹਿਲਾਂ ਤਾਂ ਚੁੰਨੀ ਵੀ ਹੁੰਦੀ ਸੀ, ਫਿਰ ਹੌਲੀ ਹੌਲੀ ਚੁੰਨੀ ਗਲੇ 'ਚ ਪਾ ਲਈ। ਨਿੱਕੀਆਂ ਹੁੰਦੀਆਂ ਐਡੀ ਚੁੰਨੀ ਚੁੱਕੀ ਫਿਰਦੀਆਂ ਹੁੰਦੀਆਂ ਸੀ। ਚੁੰਨੀ ਕਿਹੜਾ ਕੋਈ ਸਪੈਸ਼ਲ ਲਿਆ ਕੇ ਦਿੰਦਾ ਸੀ, ਆਪਦੀਆਂ ਮਾਵਾਂ ਦੀਆਂ ਚੁੰਨੀਆਂ ਚੱਕ ਕੇ ਲੈ ਲੈਂਦੀਆਂ ਸੀ। ਇੱਕ ਸ਼ੌਂਕ ਵੀ ਹੁੰਦਾ ਸੀ। ਵੱਡੇ ਘਰਾਂ 'ਚ ਫਰਾਕ ਪਾਉਣੀ ਆਮ ਹੋ ਗਈ ਸੀਗੀ। ਇੱਕ ਦੂਜੇ ਰਿਸ਼ਤੇਦਾਰੀ 'ਚੋਂ ਕੱਪੜੇ ਜਵਾਕ ਮੰਗ ਕੇ ਪਾ ਲੈਂਦੇ ਸੀ ਇੱਕ ਦੂਜੇ ਦੇ। ਉਹ ਵੱਡਾ ਵੱਡੇ ਦੇ ਜਦੋਂ ਉੱਚੇ ਹੋ ਜਾਂਦੇ ਤਾਂ ਨਿੱਕੇ ਪਾ ਲੈਂਦੇ। ਰਿਸ਼ਤੇਦਾਰੀਆਂ 'ਚ ਇੱਕ ਦੂਜੇ ਦੇ ਕੱਪੜੇ ਪਾਏ ਜਾਂਦੇ ਸੀ। ਰਾਣੀ ਵੀ ਆਪਦੇ ਜਵਾਕਾਂ ਦੇ ਕੱਪੜੇ ਨੂਰ, ਨਿਸ਼ਾਨ, ਗੁੱਡੂ ਨੂੰ ਦੇ ਜਾਂਦੀ ਸੀ। ਕੰਮੋ, ਮੱਖੋ, ਗੁੱਡੀ ਆਪਸ ਵਿੱਚ ਕੱਪੜੇ ਪਾ ਲੈਂਦੀਆਂ ਸੀ। ਹੁਣ ਵੱਖ ਹੋਣ ਕਰਕੇ ਫਰਕ ਪੈ ਗਿਆ ਸੀ। ਮਰੋ, ਬਿਸ਼ਨੋ ਵਰਗੀਆਂ ਚਾਰੋਂ ਵੀ ਆਪਸੀ ਕੱਪੜੇ ਪਾ ਲੈਂਦੀਆਂ ਸੀ। ਕੋਈ ਫਰਕ ਨਹੀਂ ਸੀ। ਜੇ ਹੁਣ ਫਰਕ ਪਿਆ, ਢੋਂਗੀ ਸਾਧ ਤੋਂ ਪਿਆ। ਘਰਾਂ 'ਚ ਕਲੇਸ਼ ਦੀ ਜੜ੍ਹ ਹੀ ਸਿਆਣੇ ਬਾਬੇ ਐ, ਜੋ ਇਹ ਲਫ਼ਜ਼ ਬੋਲਦੇ ਆ, ਹਰ ਇੱਕ ਨੂੰ ਤੇਰੇ ਤੇ ਤੇਰੇ ਆਪਣੇ ਨੇ ਕਰਾਇਆ। ਇਹਨਾਂ ਬਾਬਿਆਂ ਨੂੰ ਕੋਈ ਆਏਂ ਨਹੀਂ ਪੁੱਛਦਾ, ਇਹ ਕੀਤਾ ਕਰਾਇਆ ਕਿਸ ਨੇ? ਤੁਹਾਡੇ ਵਰਗੇ ਕਰਨ ਵਾਲੇ ਹੈ, ਨਾ ਕਰਨ ਤਾਂ ਇਹ ਦੂਜੇ 'ਤੇ ਮਾੜਾ। ਸਿਆਣੇ ਬਾਬੇ ਨਹੀਂ, ਇਹ ਕਲੇਸ਼ੀ ਬਾਬੇ ਹੈ, ਜਿਨ੍ਹਾਂ ਨੇ ਘਰਾਂ ਦੇ ਘਰ ਤੋੜ ਕੇ ਰੱਖ ਦਿੱਤੇ ਹੈ। ਰਿਸ਼ਤੇਦਾਰੀਆਂ 'ਚ ਵੀ ਫਰਕ ਇਹਨਾਂ ਕਰਕੇ ਹੀ ਪੈਂਦਾ ਗਾ। ਉੱਧਰ ਬਲਬੀਰ ਨੇ ਵੀ ਆਪਦੇ ਪਿੰਡ 'ਚ ਦੁਕਾਨ ਕੀਤੀ ਹੋਈ ਸੀਗੀ।
ਉਧਾਰ ਜ਼ਿਆਦਾ ਚੱਲਦਾ ਸੀਗਾ। ਬਲਬੀਰ ਨੇ ਘਰ 'ਚ ਟੀ ਵੀ, ਫਰਿੱਜ ਬਣਾ ਲਿਆ ਸੀ। ਅਮਰੋ ਦੇ ਘਰੇ ਟੀ ਵੀ, ਟੈਲੀਵਿਜ਼ਨ ਸੀ, ਫਰਿੱਜ ਨਹੀਂ ਸੀ। ਬਰਫ਼ ਲੈਣ ਵਾਸਤੇ ਪਾਲੀ ਆਉਂਦੀ ਸੀ। ਕਦੇ ਤਾਰੂ ਵੀ ਬਰਫ਼ ਲੈ ਜਾਂਦਾ ਸੀ। ਪਰ ਘਰੇ ਪਾਲੀ-ਪਰਮੀ ਦੀ ਲੜਾਈ ਹੁੰਦੀ ਸੀ ਫਰਿੱਜ ਪਿੱਛੇ। ਬਿੰਦਰ ਨੇ ਕਹਿਣਾ, "ਆਪਣੇ ਘਰੇ ਖ਼ਰਚਾ ਕਿੰਨਾ ਹਜੇ ਆਏ ਫਰਿੱਜ ਕਿਵੇਂ ਆਜੂਗੀ? ਬਲਬੀਰ ਦੀ ਕਮਾਈ ਚੰਗੀ ਹੈ, ਅਗਲੇ ਸਾਲ ਆਪਣਾ ਵੀ ਕੰਮ ਵਧ ਜਾਊ, ਫਿਰ ਫਰਿੱਜ ਲੈ ਆਵਾਂਗੇ।" ਜੀਤ ਵੀ ਆਪਦੇ ਬਾਪੂ ਤੋਂ ਰੋਜ਼ ਗਾਲ੍ਹਾਂ ਖਾਂਦਾ ਸੀ ਡੈੱਕ ਵਾਸਤੇ। ਪਾਲ ਜਦੋਂ ਆਇਆ, ਉਹਨੇ ਡੈੱਕ ਖ਼ਰੀਦ ਕੇ ਦਿੱਤਾ। ਤਿੰਨ ਚਾਰ ਰੀਲਾਂ ਵੀ ਲੈ ਕੇ ਦਿੱਤੀਆਂ ਗਈਆਂ। ਉਸ ਵੇਲੇ ਜਗਾਧਰੀ ਵਾਲੇ ਦੀਆਂ ਜ਼ਿਆਦੇ ਘਰੇ ਸੁਣੀਆਂ ਜਾਂਦੀਆਂ ਸੀ। ਬਾਪੂ ਨੂੰ ਖੁਸ਼ ਕਰਨ ਵਾਸਤੇ ਉਹੀ ਜਗਾਧਰੀ ਵਾਲੇ ਦੀ ਰੀਲ ਲਾ ਦੇਣੀ, ਘੰਟਾ ਘਰੇ ਬਾਣੀ ਸੁਣਦੇ ਰਹਿੰਦੇ ਸੀ। ਹੌਲੀ-ਹੌਲੀ ਜੀਤ ਆਪਦੇ ਦੋਸਤਾਂ ਤੋਂ ਪੰਜਾਬੀ ਗਾਣੇ ਦੀਆਂ ਰੀਲਾਂ ਲੈ ਆਉਂਦਾ, ਪਰ ਸੁਣਦਾ ਬੇਬੇ-ਬਾਪੂ ਤੋਂ ਚੋਰੀਓਂ ਹੁੰਦਾ ਸੀਗਾ। ਜੀਤ ਨੇ ਫਿਰ ਮਾਂ ਨੂੰ ਕਹਿਣਾ, "ਮਾਂ, ਸੁਣ ਕੇ ਦੇਖ, ਪਾਲੀ ਦੈਂਤ ਵਾਲੀ ਆ। ਆਹ ਸੁਣ ਹਰਭਜਨ ਮਾਨ ਕਿੰਨਾ ਸੋਹਣਾ ਗਾਉਂਦਾ ਚਿੱਠੀਏ ਨੀ ਚਿੱਠੀਏ।" ਮਾਂ ਨੇ ਇਹ ਗਾਣਾ ਸੁਣ ਲੈਣਾ, ਚੰਗਾ ਲੱਗਣਾ। ਜਦੋਂ ਪਾਲ ਆਉਂਦਾ, ਇੱਕ ਦੋ ਰੀਲਾਂ ਲੈ ਆਉਂਦਾ ਸੀ। ਬਲਬੀਰ ਦੀ ਦੁਕਾਨ 'ਚ ਇਹ ਕੰਮ ਜ਼ਿਆਦੇ ਚੱਲਦਾ ਸੀ। ਗਾਣੇ ਭਰਵਾਉਣ ਵਾਲੇ ਹਰ ਰੋਜ਼ ਆਉਂਦੇ ਸੀ। ਜੀਤ ਵੀ ਬਲਬੀਰ ਨੂੰ ਬੋਲ ਦਿੰਦਾ, "ਬਾਈ ਓਏ, ਇੱਕ ਪੁਰਾਣੀ ਜਿਹੀ ਰੀਲ 'ਚ ਮੈਨੂੰ ਵੀ ਵਧੀਆ ਗਾਣੇ ਭਰ ਕੇ ਦੇ।" ਬਲਬੀਰ ਨੇ ਕਹਿਣਾ, "ਕਿਉਂ, ਬਾਪੂ ਤੋਂ ਮੇਰੇ ਤੋਂ ਵੀ ਕੁੱਟ ਪਵਾਉਣੀ ਐ?" ਜੀਤ ਨੇ ਬੋਲਣਾ, "ਬਾਈ, ਮੈਂ ਬਾਪੂ ਘਰ ਹੋਣ ਵੇਲੇ ਗਾਣੇ ਨਹੀਂ ਸੁਣਦਾ, ਸਵੇਰੇ-ਸ਼ਾਮ ਬਾਬਾ ਲਾ ਦਿੰਨਾ ਗਾ, ਉਹੀ ਸੁਣਦੇ ਹਾਂ, ਤੈਨੂੰ ਪਤਾ ਕਦੋਂ ਹੋਰ ਕੁਛ ਚੱਲਦਾ।" ਬਾਪੂ ਨੇ ਕਿਹਾ ਵੀ ਸਵੇਰੇ ਤੇ ਸ਼ਾਮ ਵੇਲੇ ਚਲਾਉਣਾ, ਦਿਨੇ ਇਹ ਨਹੀਂ ਚਲਾਉਣਾ। ਆਪਾਂ ਬਾਪੂ ਨੂੰ ਪਤਾ ਹੀ ਨਹੀਂ ਲੱਗਣ ਦਿੰਦੇ, ਆਪਾਂ ਚਲਾਉਣਾ ਹੀ ਦਿਨੇ ਆ ਜਦੋਂ ਬਾਪੂ ਘਰੇ ਨਾ ਹੋਵੇ। ਬਲਬੀਰ ਨੇ ਚੁਣਵੇਂ ਗਾਣੇ ਭਰ ਦੇਣੇ। ਬਲਬੀਰ ਦੇ ਕਮਰੇ 'ਚ ਪੱਖਾ ਵੀ ਲੱਗਾ ਸੀ। ਇਹ ਦੇਖਾ-ਦੇਖੀ 'ਚ ਤਾਰੂ ਤੇ ਬਿੰਦਰ ਨੇ ਵੀ ਪੱਖਾ ਆਪਦੇ-ਆਪਦੇ ਕਮਰੇ 'ਚ ਲਾ ਲਿਆ। ਬਾਪੂ ਸਭ ਦੇ ਗਾਲ੍ਹਾਂ ਕੱਢਦਾ ਸੀ। ਮੀਰਾ ਬਾਪੂ: "ਕੰਜਰ ਦੇ ਹੁਣ ਬਿਜਲੀ ਫੂਕਣਗੇ, ਸਾਰੀ ਰਾਤ ਨੀ ਪੱਖਾ ਬੰਦ ਕਰਦੇ, ਸੜ ਜੂ ਪਤੰਦਰ ਸੋਡਾ।" ਦਿਨ ਵੇਲੇ ਕਦੇ ਪੱਖਾ ਚਲਾਉਣ ਨਹੀਂ ਦਿੰਦਾ ਸੀ। ਵਿਹੜੇ 'ਚ ਦਰੱਖਤ ਲੱਗੇ ਹੁੰਦੇ ਸਨ, ਸਾਰੇ ਦਿਨ ਵੇਲੇ ਉੱਥੇ ਬੈਠੇ ਰਹਿੰਦੇ ਸਨ। ਚਾਹ ਵੀ ਦੁਪਹਿਰ ਵਾਲੀ ਉੱਥੇ ਪੀ ਜਾਂਦੇ ਸਨ। ਰੋਟੀ ਸਵੇਰੇ ਬਣਾਈ ਰੱਖੀ ਹੁੰਦੀ ਸੀਗੀ, ਉਸ ਵੇਲੇ ਕੋਈ ਤਾਜ਼ੀ ਰੋਟੀ ਨਹੀਂ ਬਣਾਉਂਦਾ ਸੀ। ਚਟਣੀ ਚਿੱਬੜਾਂ ਦੀ ਹੁੰਦੀ ਸੀ। ਲਾਲ ਸਾਬਤ ਮਿਰਚਾਂ ਨੂੰ ਕੂੰਡੇ 'ਚ ਕੁੱਟ ਕੇ ਫਿਰ ਚਿੱਬੜ ਪਾ ਕੇ ਕੁੱਟ ਦਿੱਤੇ ਜਾਂਦੇ ਸੀ। ਚਾਹ ਦੇ ਨਾਲ ਵੱਖਰਾ ਸਵਾਦ ਸੀ। ਸਾਰੇ ਬੈਠ ਕੇ ਰੋਟੀ ਖਾ ਕੇ ਵੱਡੇ ਕੌਲੇ 'ਚ ਚਾਹ ਪੀਂਦੇ, ਕੋਈ ਗਲਾਸ 'ਚ ਪੀ ਕੇ ਖੁਸ਼ ਸੀ। ਜ਼ਿਆਦਾ ਤਾਂ ਸਵੇਰੇ ਦਹੀਂ, ਲੱਸੀ ਤੇ ਚਟਣੀ ਹੁੰਦੀ ਸੀ। ਦਾਲ ਜਾਂ ਸਬਜ਼ੀ ਸ਼ਾਮ ਨੂੰ ਬਣਦੀ ਸੀ ਜਾਂ ਬਹੁਤ ਹੀ ਘੱਟ ਬਣਦੀ ਸੀ। ਬਰਫ਼ ਪਿੱਛੇ ਲੜਾਈ ਹੁੰਦੀ ਸੀ। ਬਿੰਦਰ ਨੇ ਕਿਹਾ, "ਬਰਫ਼ ਤੁਹਾਨੂੰ ਮਿਲ ਜਾਂਦੀ ਹੈ, ਫਿਰ ਕੀ ਹੈ?" ਪਾਲੀ ਨੇ ਬੋਲਣਾ, "ਚਾਚੀ ਕਿਹੜਾ ਭੱਜ ਕੇ ਬਰਫ਼ ਦਿੰਦੀ ਹੈ, ਮੂਰਤੀ ਔਖੀ ਹੋ ਕੇ ਬਰਫ਼ ਫੜਾਉਂਦੀ ਹੈ। ਮੈਂ ਲੈਣ ਜਾਂਦੀ ਹਾਂ, ਮੈਨੂੰ ਪਤਾ ਕਿਵੇਂ ਸ਼ਰੀਕੇ ਦੇ ਮੰਗਣਾ ਚੰਗਾ ਲੱਗਦਾ ਕੋਈ? ਸ਼ਰੀਕੇ ਦੇ ਸਾਹਮਣੇ ਹੱਥ ਅੱਡ ਕੇ ਮੰਗਣਾ। ਮੈਂ ਨਹੀਂ ਜਾਣਾ ਅੱਜ ਤੋਂ, ਹੋਰ ਘਰੋਂ ਮੰਗ ਲਿਆਊਂ, ਪਰ ਬਲਬੀਰ ਦੇ ਘਰੋਂ ਬਰਫ਼ ਨਹੀਂ ਲੈਣ ਜਾਣਾ।" ਬਿੰਦਰ ਨੇ ਕਿਹਾ, "ਦੂਜੇ ਗੁਆਂਢੀਆਂ ਦੇ ਘਰੋਂ ਲੈ ਆਈਂ, ਮਾਸਟਰ ਕੇ ਘਰੇ ਵੱਡੀ ਫਰਿੱਜ ਐ, ਉਹ ਨਹੀਂ ਜਵਾਬ ਦਿੰਦੇ।" ਪਾਲੀ ਹੁਣ ਉਹਨਾਂ ਦੇ ਘਰੋਂ ਬਰਫ਼ ਲੈਣ ਜਾਂਦੀ ਹੁੰਦੀ ਸੀ।
ਜੀਤੀ ਨੇ ਕਿਹਾ, "ਮੇਰੀ ਤਨਖ਼ਾਹ ਆਉਣ ਦਿਓ, ਫਰਿੱਜ ਮੈਂ ਲੈ ਆਊਂ, ਘਰੇ ਲੜਾਈ ਨਾ ਕਰੋ।" ਜੀਤੀ ਨੇ ਆਪਦੀ ਤਨਖ਼ਾਹ 'ਤੇ ਫਰਿੱਜ ਲੈ ਲਿਆ। ਤੇਜੇ ਨੇ ਕਿਹਾ, "ਰਾਤ ਨੂੰ ਫਰਿੱਜ ਬੰਦ ਕਰ ਦਿਆ ਕਰੋ, ਕਿਉਂਕਿ ਰਾਤ ਨੂੰ ਪੱਖਾ ਚੱਲਦਾ।" ਜੀਤੀ ਨੇ ਸਮਝਾਉਣਾ, "ਬਾਪੂ, ਫਰਿੱਜ ਨੂੰ ਜਿੰਨੀ ਲੋੜ ਐ, ਉਹਨੇ ਓਨੀ ਬਿਜਲੀ ਖਾਣੀ ਐ, ਐਵੇਂ ਵੱਧ ਨਹੀਂ ਖਾਂਦਾ।" ਪਰ ਤੇਜੇ ਨੂੰ ਕੌਣ ਸਮਝਾਵੇ, ਰਾਤ ਨੂੰ ਫਰਿੱਜ ਬੰਦ ਕਰ ਦਿੰਦਾ ਸੀ। ਹੁਣ ਪਾਲੀ, ਪਰਮੀ ਖ਼ੁਦ ਬਰਫ਼ ਕੱਢ ਲੈਂਦੀਆਂ ਸੀ। ਪਾਣੀ ਵੀ ਭਾਂਡੇ ਭਰ ਕੇ ਰੱਖ ਦਿੰਦੀਆਂ ਸੀ। ਵੀਰਾਂ ਨੇ ਕਹਿਣਾ, "ਭੈਣੇ, ਆਪਾਂ ਫਰਿੱਜ 'ਚ ਕੁਲਫ਼ੀ ਬਣਾਵਾਂਗੇ।" ਜੀਤੀ ਨੂੰ ਪਤਾ 'ਚ ਉਹ ਕਸਟਰਡ ਲੈ ਆਈ। ਦੁੱਧ 'ਚ ਪਾ ਕੇ ਭਾਂਡੇ 'ਚ ਰੱਖ ਦਿੱਤਾ। ਅਗਲੀ ਸਵੇਰੇ ਸਾਰੇ ਖਾ ਕੇ ਖ਼ੁਸ਼ ਸੀ। ਪਾਲੀ ਬੋਲਦੀ ਫਿਰੇ, "ਲੈ ਹੁਣ ਤਾਂ ਘਰੇ ਕੁਲਫ਼ੀ ਬਣਾ ਲਿਆ ਕਰਾਂਗੇ।" ਇੱਕ ਦਿਨ ਪਾਲੀ ਨੇ ਮੱਝ ਦੀ ਧਾਰ ਕੱਢੀ ਤੇ ਬਾਲਟੀ ਚੱਕ ਜੀਤੀ ਕੋਲੇ ਜਾ ਬੋਲੀ, "ਜੀਤੀ, ਚੱਕ ਦੁੱਧ, ਅੱਜ ਸਾਰੇ ਦੁੱਧ ਦੀ ਆਈਸਕਰੀਮ ਬਣਾ ਦੇ।" ਜੀਤੀ ਨੇ ਕਿਹਾ, "ਭਾਬੀ, ਬਾਲਟੀ ਨਹੀਂ ਫਰਿੱਜ 'ਚ ਰੱਖੀ ਜਾਂਦੀ, ਇਹ ਨਹੀਂ ਬਣਦੀ ਆਈਸਕਰੀਮ, ਇਹ ਤਾਂ ਬਰਫ਼ ਵਾਂਗੂੰ ਇੱਕ ਭਾਂਡੇ 'ਚ ਹੀ ਬਣੂ।" ਪਾਲੀ ਇੰਨਾ ਸੁਣ ਬਾਲਟੀ ਚੱਕ ਗੁੱਸੇ 'ਚ ਵਾਪਸ ਆ ਗਈ। ਘਰੇ ਆ ਕੇ ਬੋਲੀ, "ਲੈ ਮਾਸਟਰਨੀ ਕੇਰਾਂ ਹੀ ਬਣਦੀ ਐ ਜ਼ਿਆਦਾ ਸਿਆਣੀ। ਮੇਰੀ ਦੁੱਧ ਦੀ ਭਰੀ ਬਾਲਟੀ ਮੋੜ ਤੀ, ਕਹਿੰਦੀ ਇਹ ਨਹੀਂ ਬਣਦੀ ਆਈਸਕਰੀਮ। ਆਪਾਂ ਨਹੀਂ ਅੱਜ ਤੋਂ ਜਾਂਦੇ। ਪਰਮੀ, ਤੂੰ ਜਾਂਦੀ ਰਹੀਂ ਬਰਫ਼ ਲੈਣ ਵਾਸਤੇ।" ਪਾਲੀ ਬਰਫ਼ ਲੈਣ ਵਾਸਤੋਂ ਹਟ ਗਈ। ਜੀਤੀ ਨੇ ਕਿਹਾ ਪਰਮੀ ਨੂੰ, "ਭਾਬੀ, ਆਏਂ ਨਹੀਂ ਬਾਲਟੀ 'ਚ ਕੁਲਫ਼ੀ ਬਣਦੀ ਹੁੰਦੀ।" ਪਰ ਮੰਨਦਾ ਕੌਣ ਸੀ। ਉਸ ਵੇਲੇ ਟਾਈਮ ਦੇਖਣ ਵਾਸਤੇ ਜੋ ਟਾਈਮ ਪੀਸ ਸੀ, ਉਹ ਵੀ ਬਲਵੀਰ ਲੈ ਕੇ ਆਇਆ ਸੀ। ਹੁਣ ਉਹ ਬਲਵੀਰ ਦੇ ਘਰੇ ਰਹਿ ਗਿਆ ਸੀ। ਇਹ ਜਦੋਂ ਟਾਈਮ ਦੇਖਦੇ ਤਾਂ ਉਹਨਾਂ ਦੇ ਘਰੇ ਦੇਖਣ ਜਾਂਦੇ ਸੀ। ਵੱਖਰੇ ਹੋਣ 'ਤੇ ਜੀਤੀ ਹੀ ਖ਼ਰੀਦ ਲੈ ਕੇ ਆਈ ਸੀ ਇੱਕ ਟਾਈਮਪੀਸ। ਬਿੰਦਰ ਟਾਈਮ ਦੇਖਣ ਜਾਂਦਾ ਸੀ। ਉਸ ਵੇਲੇ ਕੋਈ ਜ਼ਿਆਦਾ ਟਾਈਮ ਦੇਖਣ ਦੀ ਲੋੜ ਨਹੀਂ ਹੁੰਦੀ ਸੀ। ਜਵਾਕ ਸਕੂਲ ਜਾਣ ਵੇਲੇ ਟਾਈਮ ਦੇਖਦੇ ਹੁੰਦੇ ਸੀ, ਵੈਸੇ ਕੋਈ ਖ਼ਾਸ ਲੋੜ ਨਹੀਂ ਹੁੰਦੀ ਸੀ। ਸੂਰਜ ਚੜ੍ਹਨ ਵੇਲੇ ਸਾਰਾ ਦਿਨ ਛਾਂ ਦੇਖ ਕੇ ਅੰਦਾਜ਼ਾ ਲਾਇਆ ਜਾਂਦਾ ਸੀ। ਕਮਰੇ, ਦਰੱਖ਼ਤ ਦੀ ਛਾਂ ਕਿੱਧਰ ਨੂੰ ਗਈ, ਉਸੇ ਨਾਲ ਟਾਈਮ ਪਤਾ ਲੱਗ ਜਾਂਦਾ ਸੀ। ਦਿਨ ਵਾਲੀ ਚਾਹ ਬਣਾਉਣੀ, ਪਸ਼ੂਆਂ ਨੂੰ ਪੱਠੇ ਤੂੜੀ ਪਾਉਣੀ, ਹਰ ਕੰਮ ਧੁੱਪ ਦੇਖ ਕੇ, ਧੁੱਪ ਨੂੰ ਛਾਂ ਦੇਖ ਕੇ ਹੀ ਹੁੰਦਾ ਸੀ। ਅਮਰੋ ਦਰੱਖ਼ਤ ਥੱਲੇ ਬੈਠੀ ਰਹਿੰਦੀ ਸੀ। ਕੰਮ ਨਿਬੇੜ ਬਿਸ਼ਨੀ ਆ ਬੈਠਦੀ। ਖੇਸਾਂ ਦੇ ਬੰਬਲ ਵੱਟਦੀ ਬਿਸ਼ਨੀ ਨਾਲ ਅਮਰੋ ਵੱਟਣ ਲੱਗ ਜਾਂਦੀ। ਵੱਡੇ ਘਰਾਂ ਦੀਆਂ ਖੇਸ ਦਰੀਆਂ ਤੇ ਬੰਬਲ ਵੱਟਣੇ ਵਾਸਤੇ ਫੜਾ ਜਾਂਦੀਆਂ ਸੀ ਇਹਨਾਂ ਨੂੰ। ਬਿਸ਼ਨੀ ਨੂੰ ਘਰ ਬੈਠੀ ਦੋ ਪੈਸੇ ਆ ਜਾਂਦੇ ਸੀ। ਛੁੱਟੀਆਂ 'ਚ ਰਾਣੀ ਵੀ ਮਿਲਣ ਆਈ ਹੋਈ ਸੀ। ਵੀਰਾਂ ਆਪਦੇ ਨਾਨਕੇ ਜਾਣ ਨੂੰ ਆਖਦੀ, ਪਰ ਰਾਣੀ ਦੇ ਆਉਣ ਕਰਕੇ ਨਹੀਂ ਗਈ। ਰਾਣੀ ਦੇ ਮੁੰਡਾ-ਕੁੜੀ ਸੀ, ਨੂਰਾਂ ਦੇ ਹਾਣ ਦੇ। ਸਾਰੇ ਘਰ 'ਚ ਰੌਣਕਾਂ ਫੇਰ ਹੋ ਜਾਂਦੀਆਂ ਜਦੋਂ ਕੁੜੀਆਂ ਪੇਕੇ ਆਉਂਦੀਆਂ ਸੀ। ਰਾਣੀ ਦੇ ਜਵਾਕ ਸਾਰੇ ਘਰਾਂ 'ਚ ਜਾਂਦੇ ਸੀ। ਮੱਖੋ, ਦੀਪਾ ਇਹਨਾਂ ਨਾਲ ਜ਼ਿਆਦਾ ਖੇਡਦੇ ਸੀ। ਨੂਰ ਵੀ ਖੇਡਦੀ ਸੀ, ਪਰ ਨਿੱਕੇ ਸੀ, ਖੇਡਣਾ ਨਹੀਂ ਆਉਂਦਾ ਸੀ। ਮੱਖੋ ਤੇ ਦੀਪਾ ਵੱਡੇ ਹੋ ਚੁੱਕੇ ਸੀ। ਸਾਈਕਲ 'ਤੇ ਝੂਟੇ ਦੀਪਾ ਦਿੰਦਾ ਸੀ। ਸਾਈਕਲ ਦੇ ਪਿੱਛੇ ਨੂਰ, ਰਾਣੀ ਦੀ ਕੁੜੀ ਬੈਠ ਜਾਂਦੀਆਂ ਸੀ। ਰਾਣੀ ਦਾ ਮੁੰਡਾ ਵੀ ਬੈਠਦਾ ਸੀ। ਪਰ ਘਰੇ ਸਾਰੇ ਲੜਦੇ ਸੀ, "ਜਵਾਕ ਡਿੱਗ ਪਿਆ, ਵਰਾਏ ਦਾ ਨਾਂ ਨਹੀਂ ਰਵਾਏ ਦਾ ਬਣ ਜੂ। ਫਿਰ ਰਾਣੀ ਨੂੰ ਇੱਥੇ ਆਉਣ ਨਹੀਂ ਦੇਣਾ ਵੀ ਜਵਾਕ ਦੇ ਸੱਟ ਮਾਰ ਕੇ ਲਿਆਈ।" ਇਸੇ ਕਰਕੇ ਦੀਪਾ ਕੁੜੀਆਂ ਨੂੰ ਸਾਈਕਲ 'ਤੇ ਝੂਟੇ ਦਿੰਦਾ ਹੁੰਦਾ ਸੀ। ਕੁਲਫ਼ੀ ਵਾਲਾ ਆ ਜਾਂਦਾ, ਸਾਰੇ ਜਵਾਕ ਰਲ ਕੇ ਕੁਲਫ਼ੀ ਮੰਗਣੀ।
ਮੱਖੋ ਵਰਗੇ ਆਪਦੇ ਘਰੋਂ ਪੈਸੇ ਲੈ ਕੇ ਕੁਲਫ਼ੀ ਖਰੀਦਦੇ ਸੀ। ਦੀਪੇ ਗੁੱਡੀ ਵਰਗੇ ਆਪਦੇ ਘਰੋਂ। ਰੋਜ਼ ਕੋਈ ਕੁਲਫ਼ੀ ਨਹੀਂ ਦਵਾਉਂਦਾ ਸੀ। ਅਮਰੋ ਨੇ ਲੜਨਾ, "ਨਾ ਖਾਓ, ਇਹ ਬਿਮਾਰ ਹੋ ਜਾਣਾ, ਖ਼ਬਰਾਂ ਕੀ-ਕੀ ਪਾਇਆ ਹੁੰਦਾ।" ਪਰ ਜਵਾਕ ਕਿੱਥੋਂ ਆਖੇ ਲੱਗਦੇ ਸੀ। ਰਾਣੀ ਸਹੁਰੇ ਘਰੇ ਜਾਂਦੀ, ਫਿਰ ਗੁੱਡੀ ਵੀਰਾ ਨਾਨਕੇ ਜਾਂਦੀਆਂ। ਬਿਸ਼ਨੀ ਪੇਕੇ ਜਾਂਦੀ, ਨਾਲ ਦੀਪੇ ਨੂੰ ਲੈ ਜਾਂਦੀ, ਉਹ ਵੀ ਮਿਲ ਆਉਂਦਾ ਤੇ ਵਾਪਸ ਵੇਲੇ ਸਾਰੇ ਜਵਾਕ ਨਾਲ ਹੀ ਆ ਜਾਂਦੇ ਸੀ। ਛੁੱਟੀਆਂ ਖ਼ਤਮ ਹੋ ਜਾਂਦੀਆਂ, ਸਕੂਲ ਦੇ ਕੰਮ ਕਰਨ ਲੱਗ ਜਾਂਦੇ। ਦੀਪੇ ਗੁੱਡੀ ਦਾ ਜੇ ਕੰਮ ਰਹਿ ਗਿਆ ਹੁੰਦਾ, ਸਕੂਲ ਜਾ ਕੇ ਬੋਲ ਦਿੰਦੇ ਮੈਡਮ ਨੂੰ ਵੀ ਮੈਡਮ ਕਾਪੀ ਘਰੇ ਰਹਿ ਗਈ। ਰਾਤ ਬੈਠ-ਬੈਠ ਕੰਮ ਕਰਦੇ ਸੀ। ਅਗਲੇ ਦਿਨ ਕੰਮ ਜੇ ਹਜੇ ਵੀ ਬਾਕੀ ਰਹਿ ਜਾਂਦਾ ਤਾਂ ਢਿੱਡ ਦੁਖਦੇ ਦਾ ਬਹਾਨਾ ਲਾ ਕੇ ਛੁੱਟੀ ਲੈ ਲੈਂਦੇ ਸੀ। ਕੰਮ ਕਰਕੇ ਫੇਰ ਸਕੂਲ ਜਾਂਦੇ ਸੀ। ਜੀਤੀ ਵਾਸਤੇ ਰਾਣੀ ਨੇ ਰਿਸ਼ਤੇ ਦੀ ਦੱਸ ਪਾਈ। ਬਿਸ਼ਨੀ ਨੇ ਕਿਹਾ, "ਕੁੜੇ, ਇੱਕ ਘਰੇ ਦੋ ਮੁੰਡੇ ਹੋਣ, ਦੋਨਾਂ ਦਾ ਵਿਆਹ ਕਰ ਦੇਵਾਂਗੇ, ਦੋਵੇਂ ਭੈਣਾਂ ਇੱਕੋ ਜਗ੍ਹਾ ਰਲ ਕੇ ਰਹਿਣਗੀਆਂ।" ਰਾਣੀ ਨੇ ਕਿਹਾ, "ਮੁੰਡਾ ਤਾਂ ਇੱਕ ਐ, ਜ਼ਮੀਨ ਵਧੀਆ, ਤੁਸੀਂ ਦੇਖ ਆਓ।" ਤੇਜਾ ਕੱਲਾ ਜਾ ਕੇ ਦੇਖ ਆਇਆ, ਪਰ ਮੁੰਡਾ ਸੋਹਣਾ ਨਹੀਂ ਸੀ। ਤੇਜੇ ਨੇ ਕਿਹਾ, "ਮੇਰੀ ਕੁੜੀ ਮਾਸਟਰਨੀ ਲੱਗੀ ਹੈ, ਮੁੰਡਾ ਸੋਹਣਾ ਨਹੀਂ, ਜ਼ਮੀਨ ਮੈਂ ਕੀ ਕਰਨੀ ਹੈ।" ਰਿਸ਼ਤੇ ਤੋਂ ਨਾਂਹ ਕਰ ਦਿੱਤੀ। ਪਿੰਡ 'ਚੋਂ ਦੱਸ ਪਈ, ਕਿਸੇ ਨੇ ਆਪਦੀ ਰਿਸ਼ਤੇਦਾਰੀ 'ਚੋਂ ਦੱਸ ਪਾਈ, ਮੁੰਡੇ ਦੋ ਹਨ, ਵੱਡਾ ਖੇਤੀਬਾੜੀ ਕਰਦਾ, ਨਿੱਕਾ ਫੌਜੀ ਹੈ। ਤੇਜਾ ਮੁੰਡਾ ਦੇਖ ਆਇਆ, ਪਸੰਦ ਆ ਗਿਆ। ਫਿਰ ਮੀਰੇ ਨੂੰ ਆ ਕੇ ਦੱਸਿਆ। ਮੀਰੇ ਨੇ ਕਿਹਾ, "ਤੂੰ ਬਿੰਦਰ ਤੇ ਕੈਲੇ ਠੰਢੇ ਨੂੰ ਲੈ ਜਾ, ਭਰਾ ਦੇਖ ਆਉਣਗੇ, ਕੱਲ੍ਹ ਨੂੰ ਕੋਈ ਗੱਲਬਾਤ ਵੇਲੇ ਕਹਿਣਗੇ ਵੀ ਸਾਨੂੰ ਦੱਸਿਆ ਨਹੀਂ।" ਤੇਜੇ ਨੇ ਕਿਹਾ, "ਮੈਂ ਕਿਸੇ ਨੂੰ ਕਿਉਂ ਦੱਸਣਾ, ਕੁੜੀਆਂ ਮੇਰੀਆਂ ਦਾ ਵਿਆਹ ਮੈਂ ਕਰਨਾ, ਕੀ ਲੋੜ ਐ ਇਕੱਠ ਮਾਰਨ ਦੀ, ਲੋਕੀਂ ਭਾਨੀ ਮਾਰ ਐ ਬਈ।" ਮੀਰੇ ਨੇ ਕਿਹਾ, "ਚੱਲ ਤੇਰੀ ਮਰਜ਼ੀ।" ਅਗਲੇ ਦਿਨ ਬਿੰਦਰ ਨੂੰ ਤੇਜਾ ਨਾਲ ਲੈ ਗਿਆ। ਮੁੰਡੇ ਦੇ ਘਰ-ਬਾਰ, ਜ਼ਮੀਨ ਦੇਖ ਆਏ, ਕੁੜੀ ਵਿਖਾਉਣ ਦੀ ਗੱਲ ਕਰ ਆਏ। ਉਹਨਾਂ ਨੇ ਕਿਹਾ, "ਅਸੀਂ ਤਿੰਨ ਜਾਣੇ ਆ ਕੇ ਕੁੜੀਆਂ ਦੇਖ ਆਵਾਂਗੇ, ਕਿਸੇ ਗੁਰੂ ਘਰ ਆ ਜਾਣੇ।" ਇੱਕ ਚੰਗਾ ਦਿਨ ਰਾਣੀ ਨੇ ਦੱਸ ਦਿੱਤਾ, "ਤੁਸੀਂ ਆ ਜਾਣਾ।" ਘਰੇ ਆ ਕੇ ਤੇਜੇ ਨੇ ਸਭ ਕੁਝ ਦੱਸ ਦਿੱਤਾ। ਜਿਸ ਦਿਨ ਜਾਣਾ ਸੀ, ਉਸ ਦਿਨ ਤੇਜੇ ਨੇ ਕਿਹਾ, "ਮੈਂ ਨਹੀਂ ਜਾਂਦਾ, ਤੁਸੀਂ ਜਾ ਆਓ।" ਇਹ ਸੀ ਕਹਾਣੀ ਦਾ ਭਾਗ। ਅਗਲੀ ਕਹਾਣੀ ਅਗਲੇ ਭਾਗ 'ਚ ਲੈ ਕੇ ਆਵਾਂਗੇ। ਕਿਵੇਂ ਲੱਗੀ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ। ਸਤਿ ਸ਼੍ਰੀ ਅਕਾਲ।